ਹਾਂਜੀ ਹਾਂਜੀ।
ਮੰਨ ਲਓ ਜੇ ਖੁੱਭ ਜਾਂਦਾ ਖੇਤ 'ਚ ਜਾ ਕੇ, ਤੈਨੂੰ ਕਿੱਲੀ ਕੱਢੋ, ਆ ਡਹੀ ਨੂੰ ਲਾ ਦਿਓ ਇੱਥੋਂ, ਬਸ ਇਹਦੀ ਕਿੱਲੀ ਪਾ ਕੇ ਉੱਥੋਂ ਡਿਸਟ੍ਰੀਬਿਊਟਰ ਲਾਉਂਗੇ ਤਾਂ ਮਸ਼ੀਨ ਆਟੋਮੈਟਿਕ JCB ਦੀ ਤਰ੍ਹਾਂ ਬਾਹਰ ਨਿਕਲ ਜਾਣੀ ਹੈ।
ਹੂੰ ਉਹ ਪਿਛਲਾ ਹਿੱਸਾ ਹੀ ਰਿਮੂਵ ਕਰਤਾ।
ਪਿਛਲਾ ਹਿੱਸਾ ਹੀ ਰਿਮੂਵ ਕਰਤਾ ਜੀ। ਉਹਦੇ ਨਾਲ ਗਿਆਰਾਂ ਕੁਇੰਟਲ ਵਜਨ ਟਰੈਕਟਰ ਤੋਂ ਉਤਰ ਜਾਂਦਾ। ਜਦੋਂ ਪਹਿਲਾਂ ਟਰੈਕਟਰ ਨੂੰ ਟਾਇਰ ਲਾਉਂਦੇ ਸੀ, ਗਿਆਰਾਂ ਕੁਇੰਟਲ ਨਾਲ ਹੁੰਦਾ ਸੀ ਟਰੈਕਟਰ ਦੇ,
ਹਾਂ, ਉਹ ਤੁਸੀਂ ਗਿਆਰਾਂ ਕੁਆਂਟਲ ਤਾਂ ਦਾ ਭਾਰ ਹੀ ਘੱਟ ਕਰਤਾ, ਤੇ ਉਹ ਗਿਆਰਾਂ ਕੁਆਂਟਲ ਦੇ ਵਿੱਚ ਬਾਕੀ ਦੀ ਮਸ਼ੀਨ ਕਵਰ ਹੋ ਗਈ।
ਭਾਰ ਹੀ ਘੱਟ ਕਰਤਾ ਟਰੈਕਟਰ ਦਾ। ਬਾਕੀ ਮਸ਼ੀਨ ਦੇ ਦਾ ਜਿੰਨਾ ਟਰੈਕਟਰ ਦਾ ਵਜਨ ਰਹਿੰਦਾ ਜੀ, ਇਹ ਮੰਨ ਲਓ ਟੋਟਲ ਬਾਈ ਕੁਇੰਟਲ ਦੀ ਬਣਦੀ ਹੈ ਜੀ। ਆਮ ਟਰੈਕਟਰ ਵੀਹ ਬਾਈ ਕੁਇੰਟਲ ਦੇ ਬਣ। ਫੋਰ ਬਾਈ ਫੋਰ ਵੀ ਕਰਨਾ ਸੀ ਇਹਨੂੰ, ਪਾਵਰ ਸਟੀਅਰਿੰਗ ਵੀ ਅਸੀਂ ਕਰਨਾਗਾ ਜੀ, ਤੇ ਚਾਰੇ ਟਾਇਰ ਇੱਕ ਲਾਈਨ 'ਚ ਮੁੜਨੇ ਆ।
ਜੀ ਜੀ।
ਜਦੋਂ ਇੱਕ ਸੀਗਾ ground high clearance boom sprayer, ਜਿਹੜੇ ਬੰਦੇ ਨੇ ਉਹ ਭਰਿਆ ਸੀ, ਇਹ ground high clearance boom sprayer ਦੇ ਨਾਮ ਤੇ ਆਉਂਦਾਗਾ।
ਅੱਛਾ ਜੀ ਜੀ
ਜਿੰਨਾ ਬੰਦਿਆਂ ਦੀ ਸਬਸਿਡੀ ਭਰੀ ਹੋਈ ਆ, ਅਗਰ ਉਹ ਨਿਕਲ ਆਉਂਦੀ ਆ ਤਾਂ ਇਹ ਆਪਣਾ ਮਸ਼ੀਨ ਅਪਰੂਵਡ ਆ, ਉਹਦੇ ਵਿੱਚ ਤਾਂ ਉਹਨੂੰ ਸਬਸਿਡੀ ਮਿਲੂਗੀ।
ਜੀ ਜੀ। ਮਾਸਟਰ ਜੀ, ਇਹਦੀ ਜ਼ਿੰਮੇਵਾਰੀ ਕਿੰਨੇ ਚਿਰ ਦੀ ਰਹਿੰਦੀ ਆ ਤੁਹਾਡੀ, ਵੀ ਤੁਸੀਂ ਕਿੰਨੇ ਚਿਰ ਲਈ ਜ਼ਿੰਮੇਵਾਰ, ਤੁਹਾਡੀ ਕੰਪਨੀ ਕਿੰਨੇ ਚਿਰ ਲਈ ਜ਼ਿੰਮੇਵਾਰ ਖੜੀ ਹੈ?
ਹਾਂਜੀ, ਹਾਂ, ਜ਼ਿੰਮੇਵਾਰੀ ਦੀ ਗੱਲ ਬਹੁਤ ਵਧੀਆ ਗੱਲ ਕੀਤੀ ਹੈ ਜੀ ਇਹ ਤੁਸੀਂ।
ਜੀ? ਪੰਜਾਬ ਤਰੱਕੀ ਦੀ ਕੋਈ ਕਮੀ ਨਹੀਂ ਛੱਡਦਾ, ਬੰਦਾ ਮਾਸਟਰ ਹੋਣਾ ਚਾਹੀਦਾ ਦਿਮਾਗ ਦਾ। ਆਪਾਂ ਬਾਈ ਗੁਰਸੇਵਕ ਕੋਲੇ ਖੜੇ ਆ। ਇਹਨਾਂ ਨੇ ਆਪਦੀ ਜ਼ਿੰਦਗੀ ਦੀ ਸ਼ੁਰੂਆਤ ਨਾ ਜਿਹੜੀ ਕੰਮ ਕਰਦੀ ਆ ਉਹ ਮਾਸਟਰੀ ਤੋਂ ਸ਼ੁਰੂ ਕੀਤੀ, ਤੇ ਉਸ ਤੋਂ ਬਾਅਦ ਮਾਸਟਰ ਮਾਈਂਡ ਚੱਲਿਆ ਖੇਤੀ ਦੇ ਵਿੱਚ। ਸੱਜਣੋ, ਅਸਲ ਦੇ ਵਿੱਚ ਆਪਣੇ ਲਈ ਇੰਪਲੀਮੈਂਟ ਡਿਜ਼ਾਈਨ ਕੀਤਾ ਸੀ। ਪੈਂਤੀ ਤੀਹ ਪੈਂਤੀ ਕਿੱਲਿਆਂ ਦੀ ਖੇਤੀ ਕਰਦੇ ਆ ਤੇ ਆਪਣੇ ਲਈ ਇੰਪਲੀਮੈਂਟ ਡਿਜ਼ਾਈਨ ਕੀਤਾ, ਉਹ ਗਵਾਂਢੀਆਂ ਨੂੰ ਭਾ ਗਿਆ, ਰਿਸ਼ਤੇਦਾਰਾਂ ਨੂੰ ਭਾ ਗਿਆ, ਯਾਰਾਂ ਨੂੰ ਭਾ ਗਿਆ, ਤੇ ਉਸ ਤੋਂ ਬਾਅਦ ਉਹ ਪੂਰੇ ਇੰਡੀਆ ਦੇ ਵਿੱਚ ਫੈਲ ਗਿਆ। ਇਸ ਵਕਤ ਮਾਸਟਰ ਮਾਈਂਡ ਇੱਕ ਬ੍ਰਾਂਡ ਆ ਜਿਹਦੇ ਅੰਡਰ ਇੱਕ ਵੱਡੀ ਫੈਕਟਰੀ ਆ, ਜਿਹਦੇ 'ਚ ਬਹੁਤ ਸਾਰੇ ਇੰਪਲੀਮੈਂਟ ਬਣਦੇ ਆ। ਤੇ ਗੁਰਸੇਵਕ ਨੇ ਆਪਦੀ ਜ਼ਿੰਦਗੀ ਦੇ ਥੋੜੇ ਜਿਹੇ ਛੋਟੇ ਜਿਹੇ ਸਫ਼ਰ ਦੇ ਵਿੱਚ ਐਡੀ ਵਧੀਆ ਸਫਲਤਾ ਪਾ ਲਈ ਆ। ਆਪਾਂ ਸਾਰੀ ਗੱਲਬਾਤ ਕਰਦੇ ਆ, ਇਹਨਾਂ ਦੇ ਪ੍ਰੋਡਕਟਾਂ ਬਾਰੇ ਵੀ ਗੱਲਬਾਤ ਕਰਾਂਗੇ ਤੇ ਇਹਨਾਂ ਦੀ ਜ਼ਿੰਦਗੀ ਦੇ ਸਫ਼ਰ ਤੇ ਵੀ ਝਾਤ ਮਾਰਾਂਗੇ। ਨੌਜਵਾਨਾਂ ਨੂੰ ਪਤਾ ਲੱਗ ਜੇ ਕਿ ਯਾਰ ਤਰੱਕੀ ਕੀਤੀ ਜਾ ਸਕਦੀ ਆ, ਕਿਸੇ ਬੰਦੇ ਨੂੰ ਜ਼ਿੰਦਗੀ 'ਚ ਜ਼ਮੀਨ ਥੋੜੀ ਮਿਲ ਸਕਦੀ ਆ, ਅਸਮਾਨ ਖੁੱਲਾ ਹੁੰਦਾ। ਗੱਲਬਾਤ ਕਰਦੇ ਆ ਬਾਈ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ,
ਬਹੁਤ ਉੱਚੇ ਉੱਡੇ ਆ ਬਾਈ, ਮਾਲਕ ਦੀ ਕਿਰਪਾ ਨਾਲ ਤੁਸੀਂ ਹੋਰ ਅੱਗੇ ਜਾਓਗੇ।
ਧੰਨਵਾਦ, thank you ਜੀ,
ਤੁਹਾਨੂੰ ਮਿਲ ਕੇ ਪਤਾ ਲੱਗਿਆ ਵੀ ਬੰਦਾ ਘੈਂਟ ਆ।
Thank you ਜੀ।
ਕਿਵੇਂ ਸ਼ੁਰੂਆਤ ਹੁੰਦੀ ਆ ਕਿ ਮਾਸਟਰ ਮਾਈਂਡ ਦਾ ਆਹ ਡਿਜ਼ਾਈਨ ਬਣਨ ਤੋਂ ਪਹਿਲਾਂ ਕੀ ਬਣਦਾ ਤੁਹਾਡੇ ਦਿਮਾਗ ਦੇ ਵਿੱਚ ਤੇ ਕੀ ਉਹ ਘਟਨਾ ਹੁੰਦੀ ਆ ਜਿਹਦੇ ਨਾਲ ਇਹ ਸ਼ੁਰੂ ਹੋ ਜਾਂਦਾ?
ਹਾਂਜੀ ਹਾਂਜੀ, ਸ਼ੁਰੂ ਇਦਾਂ ਹੁੰਦਾ ਜੀ, ਕੁਛ ਸਟਾਰਟਿੰਗ ਦੇ ਵਿੱਚ ਮੈਂ ਨਾਲ ਨਾਲ ਗੌਰਮੈਂਟ ਸਕੂਲ 'ਚ ਪੜ੍ਹਾਉਂਦਾ ਸੀ, ਭਾਈਆਂ ਦੇ ਨਾਲ ਅਸੀਂ ਜੁਆਇੰਟ ਫੈਮਿਲੀ 'ਚ ਖੇਤੀ ਕਰਦੇ ਹਾਂ, ਤਾਂ ਖੇਤ ਦੇ ਵਿੱਚ ਕੰਮ ਕਰਨਾ ਪੈਂਦਾ ਸੀ।
ਜੀ ਜੀ ਜੀ
ਤਾਂ ਮੈਂ ਕੋਈ ਵੀ ਜਦੋਂ ਕੰਮ ਕਰਦਾ ਉਹਨੂੰ ਐਂ ਹੁੰਦਾ ਵੀ ਇਹਨੂੰ ਕਿਸੇ ਸੌਖੇ ਤਰੀਕੇ ਨਾਲ ਕਿਵੇਂ ਕੀਤਾ ਜਾਵੇ।
ਜੀ।
ਤਾਂ ਮੈਂ ਇੱਕ ਮੰਨ ਲਓ ਦੋ ਹਜ਼ਾਰ ਪੰਦਰਾਂ ਦੇ ਵਿੱਚ ਮੈਂ ਘਰ ਵਾਸਤੇ ਆਪਦਾ ਇੱਕ ਸਪਰੇਅ ਮਸ਼ੀਨ ਬਣਾਈ ਹੋਈ ਸੀ, auto rotate gun spray machine.
ਜੀ।
ਉਹਦੀ ਵੀਡੀਓ ਮੇਰੇ ਰਿਸ਼ਤੇਦਾਰ ਕੋਲ ਸੀ ਜੀ, ਬੱਪੀਆਂ ਨੇ ਮੇਰਾ ਮੇਰੀ ਸਿਸਟਰ ਵਿਆਹੀ ਵੀ ਹੈਗੀ, ਉਹਦਾ ਦੋਸਤ ਸੀ, ਉਹਨਾਂ ਨੇ ਯੂਨੀਵਰਸਿਟੀ ਦੇ ਵਿੱਚ ਵੀਡੀਓ ਦਿਖਾਤੀ ਜਾ ਕੇ।
ਜੀ ਜੀ
ਯੂਨੀਵਰਸਿਟੀ ਦੇ ਵਿੱਚ ਅੱਜ ਕੱਲ੍ਹ ਡੀਨ ਨੇ ਡਾਕਟਰ ਮਨਜੀਤ ਸਿੰਘ ਜੀ, ਪਹਿਲਾਂ ਉਹ ਇੱਧਰ ਪ੍ਰੋਫੈਸਰ ਸੀਗੇ।
ਜੀ। ਜੀ।
ਉਹਨਾਂ ਨੇ ਜਦੋਂ ਵੀਡੀਓ ਦੇਖੀ, ਉਹਨਾਂ ਨੇ ਦੇਖਿਆ ਵੀ ਯਾਰ ਪ੍ਰੋਡਕਟ ਵੀ ਆਈਡੀਆ ਬੜਾ ਵਧੀਆ ਹੈਗਾ, ਤਾਂ ਉਹਨਾਂ ਨੇ ਮੈਨੂੰ ਕਾਲ ਕੀਤੀ।
ਜੀ।
ਉਸ ਸਮੇਂ ਗੌਰਮੈਂਟ ਸਕੂਲ 'ਚ ਸੀ। ਉਹ ਕਹਿੰਦੇ ਮੇਲਾ ਗਾ, ਤੂੰ ਮਿਲ ਸਕਦਾ?
ਜੀ ਜੀ।
ਕਹਿੰਦੇ ਤੇਰਾ ਆਈਡੀਆ ਬੜਾ ਵਧੀਆ ਲੱਗਿਆ। ਮੈਂ ਕਿਹਾ ਜ਼ਰੂਰ ਆਊਂਗਾ ਜੀ। ਮੈਂ ਐਪਲੀਕੇਸ਼ਨ ਲਿਖੀ, ਮੈਡਮ ਨੂੰ, ਪ੍ਰਿੰਸੀਪਲ ਨੂੰ ਦਿੱਤੀ, ਛੁੱਟੀ ਦਿੱਤੀ, ਮੈਂ ਉੱਥੇ ਗਿਆ ਜੀ।
ਜੀ।
ਮੈਨੂੰ ਕਹਿੰਦੇ ਵੀ ਯਾਰ ਆਈਡੀਆ ਤੇਰਾ ਬੜਾ ਵਧੀਆ, ਕਰਦਾ ਗਿਆ? ਮੈਂ ਕਿਹਾ ਜੀ ਐਂ ਕਰਕੇ ਮੈਂ ਸੱਤ ਹਜ਼ਾਰ ਮੇਰੀ ਪੇ ਹੈਗੀ ਪੀਟੀਏ ਫੰਡ ਤੇ, ਮੈਂ ਗਵਰਨਮੈਂਟ ਸਕੂਲ 'ਚ ਮੈਥ ਮੇਰਾ ਸਬਜੈਕਟ ਆ, ਮੈਂ ਪੜ੍ਹਾਉਣਾ ਗਾ।
ਜੀ ਜੀ
ਮੈਨੂੰ ਕਹਿੰਦੇ ਛੱਡ ਸਕਦਾ? ਮੈਂ ਹੀ ਦੱਸੋ। ਕਹਿੰਦੇ ਵੀ ਇਹ ਪੂਰਾ ਸਕੋਪ ਹੈ, ਖਾਲੀ ਪਿਆ ਹੈਗਾ, ਕੋਈ ਵੀ ਇਸ ਟਾਈਮ ਆਹ ਲਾਈਨ ਦੇ ਵਿੱਚ ਹੈ ਨਹੀਂ, ਵੀ ਅਸੀਂ ਤੇਰੀ ਪੂਰੀ ਸਪੋਰਟ ਕਰਾਂਗੇ, ਕੋਲੈਬੋਰੇਸ਼ਨ ਟਾਈਪ ਸਾਡੇ ਨਾਲ ਜੋੜ, ਇਹਦੀ ਲੋੜ ਹੈ।
ਜੀ ਜੀ ਜੀ।
ਮੈਨੂੰ ਬੜਾ ਹੌਸਲਾ ਹੋਇਆ, ਮੈਂ ਕਿਹਾ ਯਾਰ ਯੂਨੀਵਰਸਿਟੀ ਬੁਲਾ ਰਹੀ ਹੈ ਯਾਰ, ਕਮਾਲ ਹੈ ਵੀ।
<laughs> ਕਿੱਡੀ ਵੱਡੀ ਗੱਲ ਆ।
ਮੈਨੂੰ ਵਧੀਆ ਲੱਗਿਆ ਜੀ। ਮੈਂ ਇਹ ਲਾਈਨ 'ਚ ਨਾਲ ਨਾਲ ਮੈਂ ਦੋ ਸਾਲ ਸਕੂਲ ਵੀ ਕੰਮ ਕੀਤਾ ਉਦੋਂ, ਤੇ ਮੈਂ ਕੰਮ ਸਟਾਰਟ ਕਰ ਲਿਆ ਜੀ।
ਜੀ ਜੀ
ਤਾਂ ਸਟਾਰਟਿੰਗ ਦੇ ਵਿੱਚ ਕੀ ਹੋਇਆ, ਪੈਸੇ ਦੀ ਲੋੜ ਹੁੰਦੀ ਹੈਗੀ, ਤਾਂ ਮੇਰੀ ਉੱਥੇ ਉਸਤਾਦ ਹਰੀ ਸਿੰਘ ਮਾਸਟਰ ਜੀ ਸੀਗੇ, ਮੈਂ ਉਹਨਾਂ ਨੂੰ ਬੇਨਤੀ ਕੀਤੀ, ਮੈਂ ਕਿਹਾ ਐਂ ਕਰਕੇ ਪੈਸੇ ਦੀ ਲੋੜ ਆ, ਪੰਜ ਲੱਖ ਦੀ ਕੰਮ ਸ਼ੁਰੂ ਕਰਨਾ।
ਜੀ ਜੀ।
ਉਹਨਾਂ ਨੇ ਮੈਨੂੰ ਚੈੱਕ ਕੱਟਿਆ ਨਾਲ ਦੀ ਨਾਲ, ਕਹਿੰਦੇ ਚੱਕ।
ਵਾਹ
ਤੇ ਯੂਨੀਵਰਸਿਟੀ ਜਦੋਂ ਮੰਨ ਲਿਆ, ਫਿਰ ਨਾਮ ਦੀ ਗੱਲ ਆ ਗਈ ਵੀ ਨਾਮ ਕੀ ਰੱਖੀਏ, ਤਾਂ ਉਹੀ ਹਰੀ ਸਿੰਘ ਮਾਸਟਰ ਜੀ ਨੇ ਜਿਨ੍ਹਾਂ ਨੇ ਮੈਨੂੰ ਨਾਮ ਦਿੱਤਾ, ਕਹਿੰਦੇ ਹੁਣ ਤੂੰ ਮਾਸਟਰ ਤਾਂ ਹੈਗਾ, ਆਪਦੀ ਕੰਪਨੀ ਦਾ ਨਾਮ ਮਾਸਟਰ ਮਾਈਂਡ ਹੀ ਰੱਖ ਲਾ।
ਜੀ। ਹਾਂ ਵੀ ਮਾਸਟਰ ਦਾ ਮਾਈਂਡ ਚੱਲ ਗਿਆ ਤੇ ਮਾਸਟਰ ਮਾਈਂਡ ਹੋ ਗਿਆ।
ਚੱਲ ਗਿਆ। ਹਾਂਜੀ ਹਾਂ, ਮਸ਼ੀਨ ਬੜੀ ਵਧੀਆ ਜੀ।
<laughs> ਜੀ ਜੀ।
ਤੋਂ ਚਲੋ ਚੱਲਦੇ ਗਏ ਜੀ। ਤਾਂ ਮੈਂ ਦੋ ਹਜ਼ਾਰ ਅਠਾਰਾਂ ਦੇ ਵਿੱਚ ਪਹਿਲੀ ਇਹ four wheel drive spray machine ਬਣਾ ਲਈ, ਦੋ ਹਜ਼ਾਰ ਅਠਾਰਾਂ 'ਚ ਡਿਵੈਲਪ ਕਰ ਲਈ ਸੀ ਪਹਿਲੀ।
ਦੋ ਹਜ਼ਾਰ ਅਠਾਰਾਂ ਚ ਡਿਵੈਲਪ ਕਰਤੀ ਜੀ।
ਆਪਣੀ ਯੂਨੀਵਰਸਿਟੀ ਦੇ ਵਿੱਚ ਵੀਡੀਓ ਪਈਆਂ ਹੋਈਆਂ ਨੇ ਇਹ ਦੋ ਹਜ਼ਾਰ ਅਠਾਰਾਂ ਦੇ ਵਿੱਚ ਮੇਲੇ 'ਚ।
ਨਹੀਂ, ਜਿਹੜਾ ਮਾਸਟਰ ਡਿਵੈਲਪ ਕਰ ਸਕਦਾ ਉਹ ਅੱਜ ਕਿੱਥੇ ਕੁ ਪਹੁੰਚ ਗਿਆ, ਇਹ ਵੀ ਚੈੱਕ ਕਰ ਲਈਏ ਵੀ ਅੱਜ ਇਹ ਮਸ਼ੀਨ ਕਿੰਨੀ ਕੁ ਅੱਜ
ਹਾਂ, ਅੱਜ ਬਹੁਤ ਦੂਰ ਆ ਗਈ। ਹਾਂਜੀ, ਉਸ ਸਮੇਂ ਮੰਨ ਲਓ ਜਦੋਂ ਸਟਾਰਟਿੰਗ ਦੇ ਵਿੱਚ ਕੋਈ ਵੀ ਇੰਪਲੀਮੈਂਟ ਹੁੰਦਾ ਜੀ, ਆਪਾਂ ਬਣਾਉਂਦੇ ਆ, ਡਿਜ਼ਾਈਨ ਕਰ ਲੈਂਦੇ ਆ ਉਹਨੂੰ, ਫਿਰ ਫੀਲਡ 'ਚ ਜਾਂਦਾ, ਫਿਰ ਟੈਸਟ ਹੁੰਦਾ।
ਜੀ
ਉਦੋਂ ਕੁਛ ਕਾਫੀਆਂ ਇਹਦੇ ਵਿੱਚ ਵੀ ਇਹਦੇ ਫੀਲਡ ਦੇ ਅਕੋਰਡਿੰਗ ਇਹਦੇ 'ਚ ਕਮੀਆਂ ਸੀ।
ਕਮੀਆਂ ਆਉਂਦੀਆਂ।
ਉਹ ਕਮੀਆਂ ਦੇ ਵਿੱਚ ਸ਼ੁਰੂ ਦੇ ਵਿੱਚ ਮੇਰੇ ਕੋਲ ਕੋਈ ਇੰਜੀਨੀਅਰ ਵੀ ਨਹੀਂ ਸੀ, ਮੈਂ ਖੁਦ ਹੀ ਇੰਜੀਨੀਅਰ ਸੀ। ਮਸ਼ੀਨ ਭੇਜੀ, ਉਹਦੇ ਵਿੱਚ ਕੋਈ ਕਮੀ ਆ ਗਈ, ਫਿਰ ਉਹਨੂੰ ਮੈਂ ਨਵੇਂ ਸਿਰੇ ਤੋਂ ਫੇਰ ਦੁਬਾਰੇ ਬਣਾਇਆ। ਮਤਲਬ ਕਿ ਮੈਂ ਪੂਰੀ ਡਿਵੈਲਪਮੈਂਟ ਆਰ ਐਂਡ ਡੀ ਮਤਲਬ ਖੇਤਾਂ 'ਚ ਕਰ ਕਰਕੇ ਲੈ ਕੇ ਆਇਆ। ਮੈਂ ਕੋਈ ਇੰਜੀਨੀਅਰ ਟਾਈਪ ਸਟਾਰਟਿੰਗ ਦੇ ਵਿੱਚ ਨਹੀਂ ਕੀਤੇ, ਖੁਦ ਕਰ ਲਿਆ।
ਇੱਕ ਤਾਂ ਖੁਦ ਕਰ ਲਈ ਕਿਉਂਕਿ ਖੁਦ ਖੇਤੀ ਕਰਦੇ ਆ।
ਹਾਂਜੀ, ਖੁਦ ਖੇਤੀ ਕਰਦਾ ਮੈਂ ਆਪਦੇ ਖੇਤ ਦੇ ਵਿੱਚ। ਅੱਜ ਮੈਨੂੰ ਕੋਈ ਜ਼ਿਮੀਂਦਾਰ ਕਹਦੇ ਮੇਰੇ ਆ ਇੰਨੇ ਇੰਚ ਦੇ ਵੱਟ ਵਾਲਾ ਆਲੂ ਹੈਗਾ, ਤਾਂ ਮੈਂ ਉਹਨੂੰ ਉਸ ਹਿਸਾਬ ਨਾਲ ਮਸ਼ੀਨ ਬਣਾ ਕੇ ਦੇ ਦਿੰਦਾ ਜੀ, ਕਿਉਂਕਿ ਮੈਨੂੰ ਸਭ, ਮੈਂ ਖੁਦ ਖੇਤੀ ਆਲੂਆਂ ਦੀ, ਮੱਕੀ ਦੀ, ਟਮਾਟਰ, ਖਰਬੂਜੇ ਸਭ ਬੀਜੇ ਹੋਏ ਜੀ, ਮੇਰੇ ਕਰੀਬ ਹੈ ਖੇਤੀਆਂ ਸਾਰੀਆਂ ਆਪਦੀਆਂ।
ਕਿਆ ਬਾਤ ਆ। ਹਾਂ ਹੂੰ। ਹੁਣ ਹੁਣ ਆਪਾਂ ਆਪਣੇ ਕੋਲ ਦੋ ਮਾਡਲ ਆ।
ਮੈਂ ਦੋ ਮਾਡਲ ਨੇ। ਹਾਂਜੀ
ਇਹ ਜ਼ਿਆਦਾਤਰ ਮਾਡਲ ਆ ਜਿਹੜੇ ਸਵਰਾਜ ਸੱਤ ਸੌ ਪੈਂਤੀ ਤੇ ਕਾਹਤੋਂ ਬਣਦੇ ਆ?
ਹਾਂ, ਇਹਦਾ ਕਾਰਨ ਦੱਸਦੇ ਹਾਂ ਜੀ, ਕਿਉਂਕਿ ਇੱਕ ਜਿਹੜਾ ਸਵਰਾਜ ਸੱਤ ਸੌ ਪੈਂਤੀ ਹੈ, ਇਹ ਜ਼ਿਮੀਂਦਾਰ ਕੋਲੇ ਆਪਦਾ ਟਰੈਕਟਰ ਹੁੰਦਾ ਜੀ ਆਮ, ਇਹ ਤੇ ਫੇਥ ਆ ਲੋਕਾਂ ਨੂੰ ਇਹ ਹੁੰਦਾ।
ਜੀ ਜੀ। ਅੱਛਾ ਜੀ ਜੀ।
ਹਾਂ, ਜ਼ਿਮੀਂਦਾਰ ਪੱਕੇ ਟਰੈਕਟਰ, ਹਾਂ, ਬਟੇ ਚੱਲਣ ਵਾਲੇ ਆ ਜੀ ਪੱਕੇ।
ਇੱਕ ਪੱਕੇ ਟਰੈਕਟਰ ਆ, ਪੱਠਿਆਂ ਤੇ ਪੱਠਿਆਂ ਤੇ ਚੱਲਣ ਵਾਲਾ ਟਰੈਕਟਰ ਆ।
ਇਹਨੂੰ ਮੰਨ ਲਓ ਜੇ ਪੰਜ ਸਾਲਾਂ ਨੂੰ, ਸੱਤ ਸਾਲਾਂ ਨੂੰ ਕੋਈ ਲੋੜ ਵੀ ਪੈਂਦੀ ਹੈ, ਇਹਦਾ ਗੇਅਰ ਗੂਰ ਇੰਜਨ ਸਾਰਾ ਸਮਾਨ ਅਗਲੇ ਨੂੰ ਆਪਦੇ ਪਿੰਡੋਂ ਵੀ ਮਿਲ ਜਾਊਗਾ।
ਹੂੰ ਹੂੰ।
ਤਾਂ ਮੈਂ ਜਿੱਦੇ ਮੈਂ ਸਟਾਰਟ ਕਰਿਆ ਜੀ, ਮੈਂ ਇਸੇ ਕਰਕੇ ਇਹ ਟਰੈਕਟਰ ਲਾਇਆ ਸੀ ਵੀ ਟਰੈਕਟਰ ਉਹ ਲਾਈਏ ਜਿਹੜਾ ਟਰੈਕਟਰ ਆਮ ਲੋਕਾਂ ਦੀ ਰੇਂਜ 'ਚ ਹੋਵੇ, ਆਮ ਹੀ ਮਿਲਦਾ ਹੋਵੇ, ਸਸਤਾ ਵੀ ਮਿਲਦਾ ਹੋਵੇ।
ਜੀ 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 ਜੀ
ਤਾਂ ਹੁਣ ਅਸੀਂ ਮੈਂ ਕੀ ਕੀਤਾ ਜੀ, ਪਹਿਲਾਂ ਮੈਂ ਸ਼ੁਰੂਆਤ ਕਰੀ ਸੀ ਟਰੈਕਟਰਾਂ ਨੂੰ ਟਾਇਰ ਲਾ, ਸਿੱਧੂ ਮੂਸੇਵਾਲੇ ਨੂੰ ਟਰੈਕਟਰ ਦਿੱਤਾ ਸੀ ਬਣਾ ਕੇ। ਮੈਂ ਟਰੈਕਟਰ ਨੂੰ ਆਮ ਟਾਇਰ ਲਾਉਂਦੇ ਹੁੰਦੇ ਸੀਗੇ, ਉਹ ਭਾਰਾ ਹੋ ਜਾਂਦਾ ਸੀ ਪ੍ਰੋਜੈਕਟ।
ਜੀ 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 ਜੀ
ਫਿਰ ਮੈਂ ਸੋਚ ਕੇ ਗੇਅਰ ਡਿਵੈਲਪ ਕੀਤਾ, ਜਿਹੜਾ ਮੇਰਾ ਸਵਰਾਜ ਗੇਅਰ ਦੇ ਨਾਲ ਪਿੱਛੇ ਅਟੈਚ ਹੁੰਦਾ ਫੋਰ ਬਾਈ ਫੋਰ ਗੇਅਰ, ਮੈਂ ਡੇਢ ਸਾਲ ਪਹਿਲਾਂ ਉਹ ਬਣਾ ਲਿਆ ਸੀ ਗੇਅਰ।
ਜੀ। ਅੱਛਾ ਜੀ
ਉਹ ਬਣਾ ਕੇ ਜੀ ਗੇਅਰ ਜਦੋਂ ਫੋਰ ਬਾਈ ਫੋਰ ਗੇਅਰ ਅਟੈਚ ਕੀਤਾ, ਉਹਦੇ ਨਾਲ ਸਿਰਫ ਸਾਨੂੰ ਟਰੈਕਟਰ ਦੇ ਸਵਰਾਜ ਦੇ ਇੰਜਨ ਔਰ ਗੇਅਰ ਦੀ ਲੋੜ ਹੈ, ਜਿਹੜਾ ਪਿਛਲਾ ਹਿੱਸਾ ਉਹ ਸਾਰਾ ਖੋਲ ਦਿੰਦੇ ਅਸੀਂ।
ਅੱਛਾ ਜੀ ਅੱਛਾ ਜੀ। ਅੱਛਾ, ਆਪਾਂ ਉਹ ਪਿਛਲਾ ਹਿੱਸਾ ਹੀ ਰਿਮੂਵ ਕਰਤਾ।
ਹਾਂਜੀ ਹਾਂ, ਪਿਛਲਾ ਹਿੱਸਾ ਹੀ ਰਿਮੂਵ ਕਰਤਾ ਜੀ, ਉਹਦੇ ਨਾਲ ਗਿਆਰਾਂ ਕੁਇੰਟਲ ਵਜਨ ਟਰੈਕਟਰ ਤੋਂ ਉਤਰ ਜਾਂਦਾ।
ਜਦੋਂ ਪਹਿਲਾਂ ਟਰੈਕਟਰ ਨੂੰ ਟਾਇਰ ਲਾਉਂਦੇ ਸੀ, ਗਿਆਰਾਂ ਕੁਇੰਟਲ ਨਾਲ ਹੁੰਦਾ ਸੀ ਟਰੈਕਟਰ ਦੇ,
ਹਾਂ, ਉਹ ਤੁਸੀਂ ਗਿਆਰਾਂ ਕੁਆਂਟਲ ਤਾਂ ਦਾ ਭਾਰ ਹੀ ਘੱਟ ਕਰਤਾ, ਤੇ ਉਹ ਗਿਆਰਾਂ ਕੁਆਂਟਲ ਦੇ ਵਿੱਚ ਬਾਕੀ ਦੀ ਮਸ਼ੀਨ ਕਵਰ ਹੋ ਗਈ।
ਭਾਰ ਹੀ ਘੱਟ ਕਰਤਾ ਟਰੈਕਟਰ ਦਾ। ਬਾਕੀ ਮਸ਼ੀਨ ਦੀ ਜਿੰਨਾ ਟਰੈਕਟਰ ਦਾ ਵਜਨ ਰਹਿੰਦਾ ਜੀ, ਇਹ ਮੰਨ ਲਓ ਟੋਟਲ ਬਾਈ ਕੁਇੰਟਲ ਦੀ ਬਣਦੀ ਹੈ ਜੀ। ਆਮ ਟਰੈਕਟਰ ਵੀਹ ਬਾਈ ਕੁਇੰਟਲ ਦੇ ਬਣਦੇ ਨੇਗੇ, ਉਹ ਟਰੈਕਟਰ ਦੇ ਵਜਨ ਦੇ ਵਿੱਚ ਪੂਰੀ ਮਸ਼ੀਨ ਕੰਪਲੀਟ ਹੋ ਗਈ।
ਹਾਂ, ਕਿਆ ਬਾਤ ਆ, ਕਿਆ ਬਾਤ ਆ, ਇਹਨੂੰ ਕਹਿੰਦੇ ਮਾਸਟਰ ਮਾਈਂਡ। ਹਾਂ, ਇਹ ਮਾਸਟਰ ਮਾਈਂਡ ਆ ਜੀ।
ਹਾਂ, ਫੇਰ ਇਹਨੂੰ ਮੈਂ ਫੋਰ ਵੀਲ ਡਰਾਈਵ ਬਣਾਇਆ ਜੀ, ਇਹਦੇ 'ਚ ਅੱਗੇ ਪਿੱਛੇ ਡਰਾਈਵ ਹੈ। ਆਹ ਦੇਖੋ, ਆ ਮੇਰਾ ਸਾਰਾ ਮਾਸਟਰਮਾਈਂਡ, ਇੱਕ ਵੀ ਆਈਟਮ ਮੇਰੇ ਕੋਲ ਕੋਈ ਚਾਈਨਾ ਟਾਈਪ ਨਹੀਂ ਆਉਂਦੀ, ਚਾਈਨਾ ਮੇਡ ਨਹੀਂ ਆਉਂਦੀ, ਸਾਰੀਆਂ ਮੇਰੀਆਂ।
ਹੂੰ
ਹਾਲਾਂਕਿ ਬੀਕੇਟੀ ਟਾਇਰ ਜਿਹੜਾ ਕੰਪਨੀ ਤੋਂ ਇੱਕ ਸੌ ਵੀਹ ਨੱਬੇ ਛੱਬੀ ਵਾਲਾ ਖੁਦ ਦਾ ਡਿਵੈਲਪ ਕਰਾਇਆ ਬਈ ਦੋ ਹਜ਼ਾਰ ਅਠਾਰਾਂ ਚ,
ਆ ਜਿਹੜਾ ਮਾਸਟਰ ਮਾਈਂਡ ਆ, ਇਹ ਵੀ ਢਲਾਈ ਦੇ ਆਪ ਦਾ ਆਪਦਾ ਆਪਦੇ ਆ।
ਢਲਾਈ ਦੇ ਆਪਦੇ ਆ ਜੀ, ਸਾਰੇ ਡਿਜ਼ਾਈਨ ਮੇਰੇ ਆਪਣੇ ਆਪਦੇ ਆ ਜੀ। ਕੋਈ ਕਿਸੇ ਦਾ ਮਤਲਬ ਕਿ ਕਿਸੇ ਤੋਂ ਸੋਚ ਕੇ ਤਾਂ ਬਣਾਈਏ ਜੇ ਆਲਰੇਡੀ ਮਾਰਕੀਟ 'ਚ ਪਹਿਲਾਂ ਕੋਈ ਬਣਾਉਂਦਾ ਹੋਵੇ। ਜਿੱਦੇ ਮੈਂ ਬਣਾਈ ਉਹਦੇ ਨੂੰ ਕੋਈ ਬਣਾਉਂਦਾ ਨਹੀਂ ਸੀ ਇਹ ਆਈਟਮ, ਕੋਈ ਨਹੀਂ ਸੀ ਬਣਾ।
ਹੂੰ ਉਸ ਦਿਨ ਕੋਈ ਨਹੀਂ ਸੀ ਬਣਾਉਂਦਾ। ਇਹਨੂੰ ਇਹਨੂੰ ਫੋਰ ਬਾਈ ਫੋਰ ਕਰਤਾ।
ਇਹਨੂੰ ਫੋਰ ਬਾਈ ਫੋਰ ਕਰਤਾ ਜੀ,
ਹੁਣ ਤੁਸੀਂ ਦੇਖੋ ਵੀ ਫੋਰ ਬਾਈ ਫੋਰ ਕਰਕੇ ਦੋ ਹਿੱਸੇ ਲਾ ਕੇ ਵੀ ਇਹ ਟਰੈਕਟਰ ਜਿੰਨਾ ਹੀ ਭਾਰਾ
ਟਰੈਕਟਰ 'ਚ ਨਹੀਂ ਭਾਰਾ ਜੀ। ਫੋਰ ਬਾਈ ਫੋਰ ਵੀ ਕਰਨਾ ਸੀ ਇਹਨੂੰ, ਪਾਵਰ ਸਟੀਅਰਿੰਗ ਵੀ ਅਸੀਂ ਕਰਨਾਗਾ ਜੀ, ਤੇ ਚਾਰੇ ਟਾਇਰ ਇੱਕ ਲਾਈਨ 'ਚ ਮੁੜਨੇ ਆ।
ਜੀ। ਜੀ,
ਜਦੋਂ ਮੋੜ ਤੋਂ ਜਾ ਕੇ ਮੁੜਨੇ ਨੇ, ਇੱਕੇ ਲਾਈਨ 'ਚ ਮੁੜਨਾ ਚਾਰੇ ਟਾਇਰ।
ਇੱਕੋ ਇੱਕੋ ਲੀਚ ਮੁੜਨਾ ਵੀ
ਇਹ ਵੀ ਪਹਿਲੀ ਖੋਜ ਸੀ ਆਪਣੇ, ਚਾਰੇ ਟਾਇਰਾਂ ਨੂੰ ਇੱਕ ਲਾਈਨ ਦੇ ਵਿੱਚ ਲੈ ਕੇ ਆਉਣਾ।
ਇੱਕੋ ਲਾਈਨ ਦੇ ਵਿੱਚ। ਪਹਿਲਾਂ ਇੱਕ ਹੋਰ ਵਿਦੇਸ਼ੀ ਕੰਪਨੀ ਸੀ, ਉਹਦੇ ਨਾਲੋਂ ਰੇਟ 'ਚ ਵੀ ਕਿਸਾਨਾਂ ਨੂੰ ਅੱਧੇ 'ਚ ਲਿਆਂਦਾ।
ਹਾਂ ਜੀ ਹਾਂ ਹਾਂ, ਰੇਟ 'ਚ ਹਾਫ ਹੈ, ਹਾਂ, ਕੰਮ ਡਬਲ ਹੈ। ਦੇਖੋ ਇਹਦੇ 'ਚ ਕੀ ਆ, ਉਹ ਉਹਨਾਂ ਨੇ ਤੀਹ ਤੋਂ ਚਾਲੀ ਫੁੱਟ ਕਵਰ ਕਰਨਾ ਹੁੰਦਾ ਜੀ, ਇਹਨੇ ਪਚਵੰਜਾ ਫੁੱਟ ਕਵਰ ਕਰਨਾ ਏਰੀਆ।
ਅੱਛਾ
ਫਿਰ ਪਲੱਸ ਪਿੱਛੇ ਆਹ ਨਾਲ ਲਾਇਆ ਆਪਣਾ ਸਪਰੈਡਰ, ਜਿਹਨੇ ਖਾਦ ਖਿਲਾਰਨੀ ਹੈ ਜੀ।
ਜੀ। ਹੂੰ
ਪੂਰਾ ਖਾਦ ਖਿਲਾਰ ਕੇ ਇਹਨੇ ਉਨੀ ਪਚਵੰਜਾ ਫੁੱਟ 'ਚ ਹੀ ਖਾਦ ਖਿਲਾਰਨੀ ਆ। ਇਹ ਵੀ ਸਾਰਾ ਆਟੋਮੈਟਿਕ ਹੈ, ਇਹਨੇ ਅਪ ਡਾਊਨ ਆਉਣਾ ਜੀ, ਡਾਊਨ ਆ ਕੇ ਇਹਦੇ 'ਚ ਖਾਦ ਪਾ ਲਓ ਤੇ ਉਹ ਤੋਂ ਬਾਅਦ ਇਹਨੂੰ ਅਪ ਕਰ ਲਓ,
ਜੀ ਜੀ ਜੀ। ਅੱਛਾ ਅੱਛਾ, ਇਹਨੂੰ ਉਹ ਲਾਤਾ ਤੁਸੀਂ ਤੇ ਇਹ ਥੱਲੇ ਆ ਜਾਊਗਾ ਜਦੋਂ ਆਪਾਂ ਖਾਦ ਪਾਉਣੀ ਹੈ।
ਥੱਲੇ ਆ ਜਾਊਗਾ ਜੀ। ਹਾਂ, ਇੱਕ ਇਹਦੇ ਨਾਲ ਆਹ ਦੇਖੋ ਜੀ, ਆਹ ਲੱਗਿਆ ਹੋਇਆ ਸਿਸਟਮ ਸਿਸਟਮ ਕੀ ਲੱਗਿਆ ਵਾ, ਮਤਲਬ ਕਿ ਇਹੀ ਹੀ ਇੰਪਲੀਮੈਂਟ ਦੇ ਨਾਲ ਨਾਲ ਅਸੀਂ ਡਈਆਂ ਲਾਤੀਆਂ, ਜਿੱਦਾਂ ਆਪਣਾ JCB ਦੀਆਂ ਹੁੰਦੀਆਂ ਨੇਗੀਆਂ।
ਜੀ ਜੀ
ਇਹਨੂੰ ਆਪਾਂ ਜੀ ਹੁਣ ਮੰਨ ਲਓ ਇੱਥੋਂ ਰਿਮੂਵ ਕਰ ਦਿੰਦੇ, ਮੰਨ ਲਓ ਜੇ ਖੁੱਭ ਜਾਂਦਾ ਖੇਤ 'ਚ ਜਾ ਕੇ ਤਾਂ ਇਹਨੂੰ ਕਿੱਲੀ ਕੱਢੋ, ਆਹ ਡਹੀ ਨੂੰ ਲਾ ਦਿਓ ਇੱਥੋਂ, ਬਸ ਇਹਦੀ ਕਿੱਲੀ ਪਾ ਕੇ ਉੱਥੋਂ ਡਿਸਟ੍ਰੀਬਿਊਟਰ ਲਾਉਂਗੇ ਤਾਂ ਮਸ਼ੀਨ ਆਟੋਮੈਟਿਕ JCB ਦੀ ਤਰ੍ਹਾਂ ਬਾਹਰ ਨਿਕਲ ਜਾਣੀ ਹੈ, ਜੇ ਕਿਤੇ ਖੁੱਭ ਵੀ ਜਾਂਦੀ ਹੈ ਤਾਂ।
ਹਾਂਜੀ ਹਾਂਜੀ। ਹੂੰ ਹਾਂ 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 ਹਾਂ, ਕਿਆ ਬਾਤ ਹੈ। ਮੈਂ ਸਮਝ ਗਿਆ, ਸਮਝ ਗਿਆ, ਸਮਝ ਗਿਆ ਵੀ ਜਦੋਂ ਤੁਸੀਂ ਹੁਣ ਆਹ ਡਈਆਂ ਲਾਤੀਆਂ ਤਾਂ ਹੁਣ ਜਦੋਂ ਇਹਨੂੰ ਆਪਾਂ ਡਿਸਟ੍ਰੀਬਿਊਟਰ ਲਾਤਾ, ਇਹਨੇ ਬਣੇ ਤਣੇ ਥੱਲੇ ਨੂੰ ਧੱਕਣਾ, ਮਸ਼ੀਨ ਤਾਂ ਚੱਕ ਜਾਊ।
ਹਾਂ ਹਾਂਜੀ ਹਾਂ, ਮਸ਼ੀਨ ਤਾਂ ਚੱਕੀ ਜਾਣੀ ਹੈ। ਇਹ ਵੀ ਇਹਦੇ ਵਿੱਚ ਆਪਾਂ ਇਹ ਕਰਕੇ ਦਿਖਾਵਾਂਗੇ ਤੁਹਾਨੂੰ, ਜਦੋਂ ਚਲਾਵਾਂਗੇ ਤਾਂ ਇਹ ਕਰਕੇ ਦੇ
ਹਾਂ ਹਾਂ, ਇਹ ਇਹ ਆਪਾਂ ਚਲਾ ਕੇ ਉਸ ਤੋਂ ਬਾਅਦ ਉਹਦੇ ਉੱਤੇ ਸੀਨ ਲਾ ਦਿੰਦੇ, ਸੀਨ ਲਾ ਦਿਆਂਗੇ।
ਸੀਨ ਲਾ ਦੇਂਗੇ। ਹਾਂਜੀ ਹਾਂ, ਇਹ ਦਿਖਾਵਾਂਗੇ ਬਿਲਕੁਲ ਜੀ।
ਹਾਂ, ਐਡਿਟ ਕਰਕੇ ਸੀਨ ਲਾ ਦਿਆਂਗੇ।
ਜਿਵੇਂ ਜਿਵੇਂ ਫੀਲਡ ਜਾਈ ਜਾਂਦੇ ਆ, ਜਿਵੇਂ ਜਿਵੇਂ ਲੋੜ ਹੈ ਜੀ, ਆਪਾਂ ਮਤਲਬ ਕਿ ਰੁਕੇ ਨਹੀਂ, ਚੇਂਜ ਕਰਦਾ।
ਮੈਂ ਮੈਨੂੰ ਮੈਨੂੰ ਮੈਂ ਜਿੱਦੇ ਖੰਨੇ ਮੇਲੇ ਤੇ ਗਿਆ, ਉਹਦੇ ਮੈਨੂੰ ਤੁਹਾਡੀ ਆਹ ਆਹ ਚੀਜ਼ ਮੈਨੂੰ ਬਹੁਤ ਪਸੰਦ ਆਈ।
ਹਾਂ, ਬਹੁਤ
ਮੈਂ ਕਿਹਾ ਯਾਰ ਮੜੀ ਪਈ ਆ ਯਾਰ।
ਤੁਸੀਂ ਬੋਲਿਆ ਸਪੈਸ਼ਲ ਇਸ ਚੀਜ਼ ਤੇ ਉੱਪਰ।
ਮੈਂ ਸਪੈਸ਼ਲ ਕਿਹਾ, ਮੈਂ ਕਿਹਾ ਯਾਰ ਮੜਿਆ ਪਿਆ ਯਾਰ ਬੰਦਿਆਂ ਹੁਣਾਂ ਨੇ ਫਿਟਿੰਗ ਯਾਰ ਕਮਾਲ ਕੀਤੀ ਹੈ ਹਨਾ, ਵੀ ਕੱਲੀ ਕੱਲੀ
ਹਾਂ ਹਾਂਜੀ ਹਾਂ, ਤੁਸੀਂ ਇਹ ਗੱਲ ਵੀ ਬੋਲੀ ਬੜਾ ਵਧੀਆ। ਮੈਂ ਲੈ ਬਾਈ ਨੂੰ ਹੁਣ ਵੀਡੀਓ ਵੀ ਕਰੀਏ ਮੈਂ ਕਿਹਾ।
ਹਨਾ। ਹਾਂ ਨਹੀਂ ਪੂਰਾ ਯਾਰ ਮੈਂ ਉਹਦੇ ਬਹੁਤ ਪ੍ਰਭਾਵਿਤ ਹੋਇਆ ਤੁਹਾਡੀ ਫਿਟਿੰਗ ਤੋਂ ਦੇਖ ਕੇ ਵੀ ਯਾਰ ਕੱਲੀ ਕੱਲੀ ਪਾਈਪ ਵਾਕਿਆ ਹੀ।
ਹਾਂਜੀ ਹਾਂ ਹਾਂਜੀ, thank you.
ਮੈਂ ਕਿਹਾ ਯਾਰ ਕੋਈ ਬੰਦਾ ਡਿਵੈਲਪਰ ਆ ਜਿਹਨੇ ਡਿਵੈਲਪ ਕੀਤਾ ਇਹਨੂੰ ਸਿਸਟਮ ਨੂੰ, ਤੇ ਕੱਲੀ ਕੱਲੀ ਪਾਵਰ ਕਿਸੇ ਤੱਕ ਜਾਂਦੀ ਆ, ਕਿਵੇਂ ਹੁੰਦੀ ਆ।
ਹਾਂਜੀ ਹਾਂ ਹਾਂਜੀ ਹਾਂ ਹਾਂਜੀ ਹਾਂਜੀ ਹਾਂ
ਉੱਪਰਲੇ ਪਾਸੇ ਡਿਸਟ੍ਰੀਬਿਊਟਰ ਹੈ, ਡਿਸਟ੍ਰੀਬਿਊਟਰ ਦੋ ਦੇ ਤੇਜ਼ ਜੀ
ਹਾਂਜੀ ਹਾਂ, ਸਾਰੇ ਕੰਟਰੋਲ। ਹਾਂਜੀ, ਦੋ ਡਿਸਟ੍ਰੀਬਿਊਟਰ ਨੇ ਜੀ, ਜਿਹੜਾ ਇਹਨਾਂ ਦੇ ਉੱਪਰ ਨਾਲ ਲਿਖਿਆ ਹੋਇਆ, ਦੇਖੋ ਇਹਦੇ ਲਿਖਿਆ ਸਪਰੈਡਰ, ਮੀਨ ਜੇ ਸਪਰੈਡਰ ਦਾ ਪਿੱਛੇ ਖਾਦ ਖਿਲਾਰਨ ਵਾਲੇ ਦਾ, ਇੱਕ ਲੀਵਰ ਦੇ ਨਾਲ ਤਾਂ ਇਹਨੇ ਉਹਨੂੰ ਮੋਟਰ ਨੂੰ ਘੁਮਾਉਣਾ ਜੀ, ਜਿਹੜਾ ਆਹ ਵਾਲਾ ਲੀਵਰ ਇਹਦੇ ਨਾਲ ਅਪ ਡਾਊਨ ਕਰਨਾ ਖਾਦ ਵਾਲੇ ਨੂੰ, ਤੇ ਇਹ ਲੀਵਰ ਨਾਲ ਉਹਨੇ ਖਾਦ ਨੂੰ ਔਨ ਆਫ ਕਰਨਾ।
ਜੀ ਜੀ। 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 ਠੀਕ ਹੈ ਜੀ।
ਮੰਨ ਲਓ ਮੋੜ ਤੋਂ ਜਾ ਕੇ ਰੇ ਬੰਦ ਕਰਨਾਗਾ ਤਾਂ ਇਹਨੂੰ ਇੱਥੋਂ ਆਫ ਕਰ ਦੇਣਾ ਉਹਨੇ, ਰੇ ਬੰਦ ਹੋ ਜਾਣਾ ਪਿੱਛੇ।
ਠੀਕ ਹੈ। ਹੂੰ। ਠੀਕ ਹੈ ਜੀ।
ਤੇ ਇਹ ਵਾਲਾ ਹੈਗਾ ਆਪਣਾ ਡਿਸਟ੍ਰੀਬਿਊਟਰ ਅੱਗੇ ਬੂਮ ਦਾ, ਆਹ ਲੈਫਟ ਰਾਈਟ ਤੇ ਸੈਂਟਰ, ਸੈਂਟਰ ਵਾਲੇ ਨੇ ਅਪ ਡਾਊਨ ਕਰਨਾ ਬੂਮ ਨੂੰ, ਇਹਨਾਂ ਨੂੰ ਦੋਨਾਂ ਨੂੰ ਔਨ ਆਫ ਕਰਨਾ ਜੀ।
ਬੂਮ ਦਾ ਔਨ ਆਫ ਕਰਨਾ।
ਹਾਂਜੀ ਹਾਂ,
ਤੁਸੀਂ ਦੇਖੋ ਤੇ ਬਾਈ ਆਪਾਂ ਇਹਦੇ ਜਿਵੇਂ ਹੁਣ ਆਪਾਂ ਇਹ ਤੇ ਸਵਰਾਜ ਦਾ ਇੰਜਨ ਡਿਵੈਲਪ ਕਰ ਲਿਆ, ਇੱਕ ਸਵਰਾਜ ਦਾ, ਇੱਕ ਇਹਦੇ ਉੱਤੇ ਨਾਲ ਹੀ ਮਾਡਲ ਖੜਾ ਮਾਸਟਰ ਮਾਈਂਡ ਦਾ।
ਹਾਂਜੀ ਹਾਂ, ਹਾਂਜੀ ਹਾਂ।
ਇਹ ਮਾਸਟਰ ਮਾਈਂਡ ਦੀ ਜਿਹੜੀ ਆਹ ਸ਼ੋਅ ਆ, ਇਹ ਕਿਸੇ ਦੀ ਹੋਰ ਵਰਤੀ ਗਈ ਸ਼ੋਅ?
ਨਹੀਂ, ਆਪਣੀ ਆਪ ਦੀ ਬਣਵਾਈ ਵੀ ਆ,
ਇਹ ਸ਼ੋਅ ਵੀ ਆਪਦੀ ਬਣਾਈ ਹੈ
ਆਪ ਦੀ ਵੀ ਸੋ ਬਣਵਾਈ ਹੈ। ਇਹਦੇ ਵਿੱਚ ਇਹਦਾ ਕਾਰਨ ਇਹ ਹੈ ਵੀ ਬਹੁਤੀਆਂ ਕੰਪਨੀਆਂ ਨੇ ਜਿਹੜੀਆਂ ਸਾਡੇ ਕੋਲੋਂ, ਜਾਂ ਮੰਨ ਲਓ ਪੈਸਟੀਸਾਈਡ ਦੇ ਲੋਕ ਨੇ, ਡੀਲਰ ਨੇ, ਉਹ ਆਪਾਂ ਨੂੰ ਨਵੇਂ ਇੰਜਣ 'ਚ ਮੰਗਦੇ ਆ।
ਜੀ। ਜੀ। ਅੱਛਾ ਜੀ।
ਨਵਾਂ ਇੰਜਣ ਮਹਿੰਦਰਾ ਦੀ ਅਵੇਲੇਬਲ ਹੈ, ਇਹਦੇ ਨਾਲ ਆਪਣਾ ਕਨਵਰਟਰ ਰਿੰਗ ਬਣਾ ਕੇ ਇਹਦੇ ਨਾਲ ਵੀ ਅਸੀਂ ਗੇਅਰ ਸਵਰਾਜ ਦਾ ਲਾ ਕੇ ਇਹਦੇ ਨਾਲ ਵੀ ਅਸੀਂ ਫੋਰ ਬਾਈ ਫੋਰ ਗੇਅਰ ਲਾ ਦਿੰਦੇ ਹਾਂ
ਜੀ। ਅੱਛਾ, ਤੁਸੀਂ ਆ ਜਿਹੜਾ ਆ ਚੀਜ਼ ਬਣਾ ਲਈ ਆ, ਇਹ ਤੁਸੀਂ ਆਪਣੀ ਹੀ ਬਣਾ ਲਈ ਹੈ, ਆਪਣੀ ਮਾਸਟਰ ਮਾਈਂਡ ਦੀ ਹੋਈ ਬਣਾ ਲਈ ਆ।
ਆਪਣੇ ਬ੍ਰਾਂਡ, ਆਪਣੇ ਬ੍ਰਾਂਡ ਦੀ ਬਣਾ ਲਈ। ਹਾਂਜੀ, ਮਾਸਟਰਮਾਈਂਡ ਦੇ ਨਾਮ ਦੀ। ਜਿੱਦਾਂ ਹੁਣ ਮੰਨ ਲਓ ਟਰੈਕਟਰਾਂ ਦੀ ਆਮ ਦੀ ਸਵਰਾਜ ਦੀ ਆਉਂਦੀ ਆ, ਸੋਨਾਲੀਕਾ ਦੀ ਉਹਨੇ ਸੋ ਆਉਂਦੀ, ਉਦਾਂ ਦੀ ਸੋ ਵੀ ਆਪਾਂ ਆਪ ਦੀ ਬਣਵਾ ਲਈ।
ਵੀ ਆਉਣ ਵਾਲੇ ਸਮੇਂ ਦੇ ਵਿੱਚ ਜੇ ਮਾਸਟਰ ਮਾਈਂਡ ਆਪਦਾ ਟਰੈਕਟਰ ਕੱਢ ਦਿੰਦਾ, ਮਾਸਟਰ ਮਾਈਂਡ ਟਰੈਕਟਰ ਆ ਜਾਂਦਾ, ਤਾਂ ਕੋਈ ਬਾਹਲੀ ਵੱਡੀ ਗੱਲ ਨਹੀਂ।
ਹਾਂ, ਤਾਂ ਬ੍ਰਾਂਡ ਹੈ, ਨੇੜੇ ਦੇ ਨੇੜੇ ਤੇੜੇ ਗਏ।
ਨੇੜੇ ਤੇੜੇ ਗਏ ਵੇ ਆ, ਇਹ ਨੇੜੇ ਤੇੜੇ ਗਏ ਹੋਏ ਆ।
ਹਾਂਜੀ ਹਾਂਜੀ ਹਾਂ,
ਤਾਂ ਇਹਦੇ ਨਾਲ ਤੁਸੀਂ ਇਹ ਆਪਦਾ ਜਿਹੜਾ ਗੇਅਰ ਡਿਵੈਲਪ ਕੀਤਾ ਹੋਇਆ ਉਹ ਲਾਤਾ, ਤੇ ਉਹ ਲਾ ਕੇ ਤੇ ਦੋਨਾਂ ਚੋਂ ਰੇਟ ਤਾਂ ਕਿਹਦਾ ਫਰਕ ਆ?
ਹਾਂਜੀ ਹਾਂ ਹਾਂ। ਰੇਟ ਇਹ ਜ਼ਿਆਦਾ ਜੀ, ਇਹ ਜੇ ਨਵਾਂ ਇੰਜਨ ਆ ਜੀ, ਨਵਾਂ ਗੇਅਰ ਆ, ਫਿਰ ਆ ਸੈਟਅਪ ਸੋ ਦਾ, ਰੇਡੀਏਟਰ ਦਾ, ਹੋਰ ਮੀਟਰ ਮੋਟਰ ਸਭ ਨਵਾਂ ਲੱਗਦਾ ਸਿਸਟਮ ਇਹਦੇ ਵਿੱਚ।
ਕਿਉਂਕਿ ਇਹਦੇ ਚ ਨਵਾਂ ਇੰਜਣ ਆ। ਹੂੰ
ਉਹ 'ਚ ਕਾਫੀ ਚੀਜ਼ਾਂ ਟਰੈਕਟਰ ਦੀਆਂ ਯੂਜ਼ ਆ ਜਾਂਦੀਆਂ, ਜਿਵੇਂ ਡੀਜ਼ਲ ਟੈਂਕ ਹੋ ਗਿਆ, ਸੋ ਹੋ ਗਈ, ਰੇਡੀਏਟਰ ਉਹ ਪੁਰਾਣੇ ਟਰੈਕਟਰ ਦੀਆਂ ਰਹਿ ਜਾਂਦੀਆਂ,
ਹੂੰ ਤੇ ਉਹ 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 ਟਰੈਕਟਰ ਉਹ ਟਰੈਕਟਰ ਇਹਦੇ ਨਾਲੋਂ ਸਸਤਾ ਵੀ ਮਿਲ ਜਾਂਦਾ, ਕਿਉਂਕਿ ਉਹ ਮਾਰਕੀਟ ਚੋਂ ਚੱਲਦੇ ਮਿਲ ਜਾਂਦੇ ਆ, ਚੱਲਦੇ ਮਿਲ ਜਾਂਦੇ ਆ।
ਸਸਤਾ ਹੀ ਮਿਲ ਜਾਂਦਾ ਮਾਰਕੀਟ 'ਚ, ਚੱਲਦੇ ਮਿਲ ਜਾਂਦੇ। ਹਾਂਜੀ ਹਾਂ, ਮਿਲ ਜਾਂਦੇ ਆਪਾਂ ਨੂੰ ਇੱਕ ਲੱਖ ਸੱਠ ਸੱਤਰ ਹਜ਼ਾਰ ਦਾ ਟਰੈਕਟਰ ਮੰਨ ਲਾ ਸੈਟਅਪ ਪੈ ਜਾਂਦਾ ਉਹ ਪੂਰੇ ਦਾ ਪੂਰਾ।
ਤੇ ਇੱਕ ਇੱਕ ਵੀਰੇ ਮੈਨੂੰ ਐਂ ਦੱਸੋ ਮਾਸਟਰ ਜੀ ਗੱਲ ਵੀ ਜਿਵੇਂ ਹੁਣ ਆਹ ਟਰੈਕਟਰ ਆ, ਇਹਦੇ ਤੇ ਤੁਸੀਂ ਇੰਜਣ ਪੰਪ ਇਹਦਾ ਕਰਕੇ ਧਰੋਗੇ?
ਇੰਜਨ ਨਹੀਂ ਕਰਦੇ ਇਹਦੇ 'ਚ, ਗੇਅਰ ਕਰਦੇ ਆ, ਕਲੱਚ ਨਵਾਂ ਪਾਉਂਦੇ ਅਸੀਂ, ਕਿਉਂਕਿ ਇੰਜਨ ਜਦੋਂ ਅਸੀਂ ਮਾਰਕੀਟ 'ਚੋਂ ਖਰੀਦਣ ਜਾਂਦੇ ਆ, ਮੰਨ ਲਓ ਫਾਰਮਰ ਅੱਜ ਟਰੈਕਟਰ ਖਰੀਦਣ ਜਾਂਦਾ ਆਪਦੇ ਘਰ ਵਾਸਤੇ, ਉਦੋਂ ਵੀ ਉਹ ਇੰਜਨ ਨੂੰ ਚੈੱਕ ਜਾਣ ਸਾਰ ਚੈੱਕ ਕਰਦਾ ਗਾ।
ਅੱਛਾ ਜੀ। ਜੀ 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 ਚੈੱਕ ਕਰਦਾ,
ਹਾਂ, ਕਿਉਂਕਿ ਲਿਆ ਕੇ ਨਹੀਂ ਕਰਾਉਂਦਾ ਇੰਜਨ ਨੂੰ। ਜੇ ਸਾਨੂੰ ਉਹਦੇ ਕੋਈ ਡਾਊਟ ਹੁੰਦੀ ਹੈ, ਅਸੀਂ ਉਹ ਵਾਪਸ ਕਰ ਦਿੰਦੇ ਹਾਂ।
ਠੀਕ ਆ।
ਇੰਜਨ ਨਹੀਂ ਕਰਦੇ, ਇੰਜਨ ਛੇੜਛਾੜ ਨਹੀਂ ਕਰਦੇ, ਕਿਉਂਕਿ ਇੰਜਨ ਛੇੜਛਾੜ ਕਰਨ ਲੱਗੇ ਤਾਂ ਹੋਰ ਕੋਸਟਲੀ ਹੋ ਜਾਊਗਾ।
ਹੂੰ
ਤਾਂ ਇੰਜਨ ਇਹਦਾ ਸਵਰਾਜ ਟਰੈਕਟਰ ਦਾ ਐਸਾ ਇੰਜਨ ਹੈ ਵੀ ਜੇ ਅੱਧ ਤੋਂ ਉੱਪਰ ਹੈ ਤਾਂ ਵੀ ਇਹ ਚਾਰ ਪੰਜ ਸਾਲ ਕਿਸੇ ਪਾਸੇ ਜਾਂਦਾ ਨਹੀਂ,
ਜੇ ਜੇ ਪੰਦਰਾਂ ਕੁ ਪਰਸੈਂਟ ਵੀ ਆ ਤਾਂ ਵੀਹ ਕਿੱਲਿਆਂ ਦੀ ਵਾਹੀ ਸਾਰੀ ਜ਼ਿੰਦਗੀ ਕਰਾਈ ਜਾਂਦਾ, ਸਾਰੀ ਜ਼ਿੰਦਗੀ ਕਰਾਈ ਜਾਂਦਾ।
ਸਾਰੀ ਜ਼ਿੰਦਗੀ ਕਰਾਈ ਜਾਂਦਾ ਜੀ। ਇਹ ਸਵਰਾਜ 'ਚ ਇਹ ਖਾਸੀਅਤ ਹੈਗੀ ਖਾਸ।
ਹਾਂ।
ਤੇ ਇਹਦਾ ਗੇਅਰ ਆ ਜਿਹੜਾ ਉਹ ਅਸੀਂ ਖੋਲ੍ਹਦੇ ਹਾਂ ਜੀ ਆ ਕੇ, ਸਾਨੂੰ ਕੋਈ ਗਰਾਰੀ ਲੱਗਦੀ ਆ ਤਾਂ ਅਸੀਂ ਉਹ ਨਵੀਂ ਪਾ ਦਿੰਦੇ ਹਾਂ, ਕਲੱਚ ਇਹਦੇ 'ਚ ਨਵਾਂ ਪਾਉਂਦੇ ਹਾਂ ਜੀ, ਪਾਵਰ ਸਟੀਅਰਿੰਗ ਅਸੀਂ ਆਪ ਕਰਦੇ ਹਾਂ, ਇਹ ਸਾਰੇ ਸੈਟਅਪ ਇਹਦੇ 'ਚ ਕਰਦੇ ਹਾਂ।
ਤੇ ਰੰਗ ਰਪੜਾ ਮਾੜਾ ਮੋਟਾ।
ਰੰਗ ਅਸੀਂ ਆਪ ਕਰਦੇ ਹਾਂ, ਆਹ ਰੰਗ ਵੀ ਕਰਦੇ ਹਾਂ ਇਹਨੂੰ ਸਾਰੇ ਨੂੰ। ਜਿਵੇਂ ਪੁਰਾਣੇ ਟਰੈਕਟਰ ਉਹ ਖੜੇ ਆ ਜੀ, ਬੇਸ਼ੱਕ ਉਹਦੇ ਸ਼ਾਰਟ ਮਾਰ ਲਓ, ਉਹ ਟਰੈਕਟਰ ਮਾਰਕੀਟ 'ਚੋਂ ਖਰੀਦੇ ਵੀ ਹੁੰਦੇ ਸਾਡੇ ਕੋਲ, ਫਾਰਮਰ ਆਉਂਦਾ ਉਹਨਾਂ ਨੂੰ ਸਿਲੈਕਟ ਕਰ ਲੈਂਦਾ, ਜਿਹੜਾ ਉਹਨੂੰ ਪਸੰਦ ਆਉਂਦਾ ਤਾਂ ਉਹ ਅਸੀਂ ਲਾ ਇੰਜਣ ਅਗਲੇ ਨੂੰ ਚੈੱਕ ਕਰਾ ਦਿੰਦੇ ਹਾਂ ਪਹਿਲਾਂ ਇੱਥੇ ਅਸੀਂ।
ਹੂੰ ਠੀਕ ਆ। ਅੱਛਾ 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 ਮੈਂ ਮੰਨ ਲਓ ਤੁਹਾਡੇ ਕੋਲੋਂ ਇਹ ਡਿਜ਼ਾਈਨ ਕਰਵਾਉਣ ਆਇਆ ਤਾਂ ਮੈਂ ਪਹਿਲਾਂ ਉਹਨਾਂ ਟਰੈਕਟਰਾਂ 'ਚ ਉਹ ਕਰਾਉਂਗਾ ਟਰੈਕਟਰ ਚੈੱਕ, ਮੈਂ ਉਹ ਟਰੈਕਟਰ ਚੈੱਕ ਕਰੂੰਗਾ, ਉਹਦਾ ਜ਼ੋਰ ਦੇਖੂੰਗਾ, ਫਿੱਟ ਕਰੂੰਗਾ।
ਹਾਂਜੀ ਹਾਂ, ਟਰੈਕਟਰ ਸਿਲੈਕਟ, ਹਾਂ ਸਿਲੈਕਟ ਕਰਾਵਾਂਗੇ ਅਸੀਂ। ਹਾਂਜੀ ਹਾਂ, ਤੁਹਾਨੂੰ ਪਤਾ ਲੱਗ ਗਿਆ ਵੀ ਆਹ ਇੰਜਣ ਇੰਜਣ ਗੇਅਰ ਮੈਨੂੰ ਓਕੇ ਆ, ਇਹ ਲਾ ਦਿਓ ਜੀ, ਅਸੀਂ ਉਹਦੇ ਉੱਤੇ ਨਾਲ ਦੀ ਨਾਲ ਤੁਹਾਡਾ ਨਾਮ ਲਿਖ ਦਿਆਂਗੇ,
ਹਾਂ ਵੀ ਆਹ ਸੁਖਜਿੰਦਰ ਨੇ ਫਿੱਟ ਕੀਤਾ ਹੋਇਆ।
ਸੁਖਜਿੰਦਰ ਨੇ ਫਿੱਟ ਕਰਾਦਾ, ਇਹਨਾਂ ਨੂੰ ਲਵਾ ਦਿਆਂਗੇ।
ਤੁਸੀਂ ਸਮਝ ਗਏ ਨਾ ਗੱਲ ਵੀ ਇਹ ਇਹ ਬਾਈ ਟਰੈਕਟਰ ਫਿੱਟ ਕਰਾਉਣਗੇ, ਟਰੈਕਟਰ ਜਿਹੜਾ ਜਿਹਨੂੰ ਫਿੱਟ ਆ ਗਿਆ ਉਹ ਟਰੈਕਟਰ ਉਹਦੇ ਲੱਗਿਆ ਹੋਊ,
ਹਾਂ, ਉਸੇ ਉਸੇ ਉਹਦੀ ਅਗਲੀ ਫੋਟੋ ਕਰਾ ਦਿੰਦੇ ਸਾਰੀ ਪਲੇਟ ਦੀ, ਵੀ ਕੱਲ ਨੂੰ ਇਹ ਨਾ ਹੋਵੇ ਤੂੰ ਕਹੇ ਵੀ ਮੈਂ ਇੰਜਨ ਹੋਰ ਲਾਤਾ, ਆਹ ਲਾਤਾ, ਵੀ ਤੇਰਾ ਆਹੀ ਹੋਊਗਾ।
ਜੀ। ਕਿੰਨੇ ਚਿਰ ਚ ਟਰੈਕਟਰ ਬਣ ਜਾਂਦਾ ਜੀ ਜੇ ਇਹ ਆ ਬਣ ਜਾਂਦਾ?
ਅਸੀਂ ਅਸੀਂ ਜਿਹੜੀ ਸਾਈ ਬੁਕਿੰਗ ਕਰਕੇ ਜੀ, ਜਿਵੇਂ ਅੱਜ ਦੀ ਸਮਾਂਗਾ, ਹੁਣ ਥੋੜਾ ਜਿਹਾ ਸਲੋ ਹੋਇਆ ਵਾ ਸੀਗਾ, ਲੋਕ ਫਸਲਾਂ ਫੁਸਲਾਂ 'ਚ ਬੜੇ ਹੋਏ ਸੀ, ਸਾਡੇ ਕੋਲ ਪੰਦਰਾਂ ਦਿਨ ਦਾ ਟਾਈਮ ਆ ਜੀ।
ਜੀ ਹਾਂਜੀ ਜੀ।
ਇਹ ਡੇਢ ਮਹੀਨੇ ਦੋ ਮਹੀਨੇ ਤੱਕ ਵੀ ਚਲੀ ਜਾਂਦੀ ਬੁਕਿੰਗ।
ਅੱਛਾ
ਜਦੋਂ ਆ ਹੁਣ ਸੀਜ਼ਨ ਚੱਲ ਪਊਗਾ ਜੀ, ਬੁਕਿੰਗ ਵੱਧ ਗਈ ਤਾਂ ਫਿਰ ਅਸੀਂ ਦੋ ਮਹੀਨੇ ਦਾ ਟਾਈਮ ਦਿੰਦੇ ਆ ਜੀ, ਡੇਢ ਮਹੀਨਾ।
ਜੀ ਜੀ। ਆ ਆ ਕੰਪੈਸਿਟੀ ਕਿੰਨੀ ਹੈ? ਆਹ ਸੱਤ ਸੌ ਲੀਟਰ ਆ।
ਇਹ ਸੱਤ ਸੌ ਲੀਟਰ ਹੈ ਜੀ, ਸੱਤ ਸੌ ਲੀਟਰ ਆ, ਇਕੱਠੀ ਟੈਂਕੀ ਆ। ਆਪਣੇ ਕੋਲੇ ਅਲੱਗ-ਅਲੱਗ ਟੈਂਕੀ ਨਹੀਂ ਲੱਗੀ ਹੋਈ। ਉਹਦੇ ਵਿੱਚ ਕੀ ਹੁੰਦਾ, ਬੰਦੇ ਤੋਂ ਪਾਣੀ ਪ੍ਰੋਪਰ ਰਲਦਾ ਨਹੀਂਗਾ।
ਇਹ
ਇਹ ਇਕੱਲੀ ਟੈਂਕੀ ਸਪੈਸ਼ਲ ਸ਼ੀਟ ਵਾਲੀ ਲੱਗੀ ਹੋਈ ਹੈ।
ਇਹ ਸੱਤ ਕੁਆਂਟਲ ਭਾਰ ਇਹਦੇ ਵਿੱਚ ਪੈ ਕੇ ਇਹ ਇਹ ਅਲੱਗ ਆ, ਮਤਲਬ ਉਨੱਤੀ ਕੁਆਂਟਲ ਦਾ ਹੋ ਜਾਂਦਾ।
ਨਹੀਂ, ਇਹ ਅਲੱਗ ਹੈ, ਇਹ ਅਲੱਗ ਹੈ ਜੀ। ਉਨੱਤੀ ਕੁਇੰਟਲ ਦਾ ਹੋ ਜਾਂਦਾ ਜੀ। ਹਾਂਜੀ ਹਾਂ, ਟੋਟਲ।
ਇਹ ਟੋਟਲ ਉਨੱਤੀ ਕੁਆਂਟਲ ਭਾਰ ਹੋ ਜਾਂਦਾ।
ਹਾਂਜੀ ਹਾਂ। ਹੁਣ ਆਪਾਂ ਪਲਾਸਟਿਕ ਦੀ ਟੈਂਕੀ ਲਾਉਨੇ ਆ।
ਹੂੰ ਜੀ
ਇੱਕ ਹੋਰ ਵੱਡੀ ਖਾਸੀਅਤ ਕੀ ਇਹਦੇ 'ਚ, ਸਾਡਾ ਜਿਹੜਾ ਸਪਰੈਡਰ ਲਾਉਣ ਦਾ ਕੀ ਕਾਰਨ ਹੈ ਜੀ, ਆਹ ਹਾਈਡ੍ਰੋਲਿਕ ਮੋਟਰ ਲੱਗੀ ਆ, ਇਹਨੂੰ ਸਪੈਸ਼ਲ ਅਸੀਂ ਗੇਅਰ ਅਲੱਗ ਤੋਂ ਲਾਇਆ, ਡਾਇਰੈਕਟ ਮੋਟਰ ਨਹੀਂ ਲਾਈ।
ਜੀ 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 ਜੀ
ਆਹ ਗੇਅਰ ਲੱਗਿਆ ਹੋਇਆ ਜਿਹੜੇ ਨੂੰ ਮੋਟਰ ਦੇ ਹੁਣ ਕੋਈ ਲੋੜ ਨਹੀਂ। ਆਹ ਸਮਾਨ ਸਾਰਾ ਸਟੀਲ ਦਾ ਜੀ।
ਜੀ।
ਪਹਿਲਾਂ ਆਪਾਂ ਦੋ ਹਜ਼ਾਰ ਇੱਕੀ ਦੇ ਵਿੱਚ ਪਹਿਲਾ ਸਪਰੈਡਰ ਬਣਾਇਆ ਸੀ, ਉਦਾਂ ਹੀ ਸਟੀਲ 'ਚ ਹੀ ਬਣਾਇਆ ਸੀ। ਉਸ ਤੋਂ ਅਸੀਂ ਦੇਖਿਆ, ਸਾਡੇ ਕੋਲ ਇੱਕ ਰਿਪੋਰਟ ਆਈ, ਕਿਸੇ ਕੰਪਨੀ ਦਾ ਬਣਿਆ ਹੋਇਆ ਸੀ ਲੋਹੇ ਦਾ, ਉਹ ਕਹਿੰਦਾ ਬਾਈ ਦੋ ਕਿੱਲੇ ਰੇਹ ਪਾਇਆ ਸੀ, ਛੇ ਮਹੀਨੇ ਸਾਫ਼ ਕਰਨ ਉਵੇਂ ਹੀ ਪਿਆ, ਦੋ ਕਿੱਲੇ ਰੇਹ ਪਾ ਕੇ ਉਹ ਗਲ ਗਿਆ।
ਵੀ ਪਹਿਲਾਂ ਹੀ ਪਤਾ ਸੀ ਵੀ ਇਹ ਗਲੂਗਾ। ਹਾਂ, ਉਹਨੇ ਗਲ ਹੀ ਜਾਣਾ।
ਹਾਂ
ਇੱਕ ਵਾਰੀ ਤਾਂ ਇੱਕ ਸੀਜ਼ਨ ਪਾ ਦੂਗਾ, ਅਗਲੇ ਸੀਜ਼ਨ ਨਹੀਂ ਪਾਉਂਦਾ।
ਪਾ ਦੋ। ਹਾਂਜੀ ਹਾਂ, ਅਗਲੇ ਗੱਲ। ਹਾਂ, ਤਾਂ ਅਸੀਂ ਕੀ ਕੀਤਾ, ਇਹ ਸਟੀਲ ਦਾ ਲਾਇਆ ਜੀ, ਉੱਪਰ ਸਾਰੀ ਪਲਾਸਟਿਕ ਲਾਤੀ, ਗਲ ਨਾਲ ਕੰਮ ਹੀ ਖਤਮ ਕਰਤਾ ਜੀ।
ਅਬ ਗਲ ਨਾਲ ਤਾਂ ਗੱਲ ਹੀ ਖਤਮ ਕਰਤੀ।
ਹਾਂ ਹਾਂਜੀ ਹਾਂ
ਹਾਂ, ਗਲ ਨਾਲ ਤਾਂ ਕੰਮ ਹੀ ਖਤਮ ਹੋ ਗਿਆ। ਇਹ ਇਹ ਆਪਾਂ ਐਂ ਕਹਿ ਸਕਦੇ ਹਾਂ ਵੀ ਜਿੰਨਾ ਇਹਦੇ ਵਿੱਚ ਮਾਲ ਪੈਣਾ ਓਨਾ ਆਪਾਂ ਗੇਅਰ ਲਾ ਕੇ ਇਹਨੂੰ ਇਹਨੂੰ ਮਤਲਬ ਬਿਲਕੁਲ ਉਹ ਓਨਾ ਵਜਨ ਹਟਾਤਾ ਇਹਦੇ ਤੋਂ, ਹਨਾ?
ਹਾਂਜੀ ਹਾਂ, ਉਹ ਉਹਨਾਂ ਵਜਨ ਕਰਤਾ ਜੀ, ਬਿਲਕੁਲ ਇਹ ਹੋ ਗਿਆ ਜੀ। ਹਾਂਜੀ ਹਾਂ, ਇਸ ਤਰ੍ਹਾਂ ਹੋ ਜਾਂਦਾ।
ਹਾਂ ਹਾਂ, ਵੀ ਇਹਨੂੰ ਟੈਂਕੀ ਫੁੱਲ ਭਰੀ ਹੋਵੇ, ਉਹ ਭਰਿਆ ਹੋਵੇ ਤਾਂ ਇਹ ਓਨਾ ਕੁ ਵਜਨ ਹੀ ਬਣੂਗਾ ਜਿੰਨਾ ਗੇਅਰ ਦਾ ਸੀ।
ਹਾਂ ਹਾਂਜੀ ਹਾਂ ਹਾਂਜੀ, ਗੇਅਰ ਦੱਸਿਆ ਜੀ।
ਕਿੰਨੇ ਚਿਰ ਚ ਕਹਿੰਦੇ ਸੀਗੇ ਤੁਸੀਂ ਬਣਾ ਕੇ ਦੇ ਦਿੰਦੇ ਆ?
ਅਸੀਂ ਪੰਦਰਾਂ ਦਿਨਾਂ 'ਚ ਬਣਾ ਦਿੰਦੇ ਅੱਜ ਦੀ ਜਿਹੜੀ ਸਾਡੀ ਹੁਣ ਹੁਣ ਸਥਿਤੀ ਜਿਹੜੀ ਹੈ, ਮਤਲਬ ਜਿਸ ਹਿਸਾਬ ਨਾਲ ਬੁਕਿੰਗ ਅੱਜ ਦੀ ਹੈ ਤੇ ਪੰਦਰਾਂ ਦਿਨ ਦੀ ਹੈ ਜੀ।
ਅੱਛਾ ਅੱਛਾ, ਐਵੇਂ ਉੱਥੋਂ ਆ ਕੇ ਐਵੇਂ ਚ ਇੱਥੇ ਲਾਈਨ 'ਚ ਲੱਗ ਜਾਣਾ।
ਉੱਦਾਂ ਇੱਥੇ ਲਾਈਨ 'ਤੇ ਲੱਗ ਜਾਣਾ ਜੀ ਇਹਨਾਂ ਨੇ, ਇਹ ਲਾਈਨ 'ਤੇ ਚੱਲਦਾ।
ਜੀ
ਇਹ ਮੁੰਡੇ ਸਾਰੇ ਅੱਡੇ ਤੇ ਆਪੋ ਆਪਣੇ ਕੰਮ ਕਰਦੇ ਨੇਗੇ, ਕਿਸੇ ਨੇ ਚਾਸੀ ਲਾਉਣੀ ਆ, ਕਿਸੇ ਨੇ ਇੰਜਨ ਫਿੱਟ ਕਰਨਾਗਾ, ਜਿਵੇਂ ਇਹ ਮੁੰਡੇ ਨੇ ਲੱਗੀ ਲਾਉਣੀ ਆ ਮਸ਼ੀਨ ਦੀਆਂ।
ਜੀ ਹੂੰ ਜੀ ਜੀ
ਅਗਲੇ ਨੇ ਇੱਥੇ ਆ ਕੇ ਹਾਈਡ੍ਰੋਲਿਕ ਲਾਈਨ ਹੋ ਗਈ, ਉਹਨੂੰ ਰੋਕੀ ਮਾੜਾ ਜਿਹਾ।
ਜੀ ਜੀ
ਇੱਥੇ ਆ ਕੇ ਹਾਈਡ੍ਰੋਲਿਕ ਲਾਈਨ ਹੋ ਗਈ, ਇਦੋਂ ਗਾਂਹ ਜਾ ਕੇ ਸੋ ਫਿੱਟ ਹੋ ਜਾਣੀ ਆ।
ਜੀ ਜੀ।
ਇੱਦਾਂ ਇੱਦਾਂ ਫਿੱਟ ਹੁੰਦਾ ਜਾਂਦਾ ਜੀ ਕੰਮ ਸਾਰੇ ਦਾ ਸਾਰਾ,
ਆ ਜਿਹੜੇ ਜਿਹੜੇ ਬੰਦੇ ਨੇ ਜਿਹੜਾ ਕੰਮ ਕਰਤਾ ਉਹਨੇ ਅੱਗੇ ਤੋਰੀ ਜਾਣਾ, ਉਹਨੇ ਅੱਗੇ ਤੋਰੀ ਜਾਣਾ।
ਉਹਨੇ ਅੱਗੇ ਤੁਰੀ ਜਾਣੀ ਆ ਜੀ।
ਤੇ ਇੱਕੋ ਜਵਾਬ ਦੇ ਵੀ ਆ ਵੀ ਜੇ ਕਿਸੇ ਜੀ
ਹਾਂਜੀ ਹਾਂ, ਜਵਾਬ ਦੇ ਆ ਜੀ, ਕੰਮ ਵੰਡੇ ਹੋਏ ਨੇ, ਇਹ ਨਹੀਂ ਕਹਿ ਸਕਦੇ ਵੀ ਇਹਨੇ ਉਹ ਕੀਤਾਗਾ।
ਹਾਂ ਵੀ ਐਂ ਵੀ ਨਹੀਂ ਕਹਿ ਸਕਦਾ ਕਿ ਇਹਦਾ ਨਟ ਫਲਾਨੇ ਨੇ ਕਸਿਆ ਸੀ ਤਾਂ ਕਸਣਾ ਸੀਗਾ, ਤਾਂ ਉਹ ਸਾਰੀ ਜ਼ਿੰਮੇਵਾਰੀ ਜਿਹਦੀ ਹੈਗੀ ਉਹਦੀ ਹੋਈ ਆ।
ਹਾਂ ਹਾਂਜੀ ਹਾਂ, ਇਹ ਨਹੀਂ ਕਰੇ ਸਕਦੇ। ਹਾਂਜੀ ਹਾਂ ਹਾਂ, ਇਹ ਹਾਈਡ੍ਰੋਲਿਕ ਟੈਂਕ ਹੈ ਜੀ,
ਆ ਆ ਆ ਕੀ ਲੱਗ ਰਿਹਾ ਇਹਦੇ? ਜਿਹੜਾ ਤੇਲ
ਦੇ ਤੇਲ ਹੈ ਜੀ, ਹਾਈਡ੍ਰੋਲਿਕ ਤੇਲ ਵੱਖਰਾ ਲਾਉਂਦੇ ਆਪਾਂ, ਇਹਦੇ ਮੰਨ ਲਓ ਟਰੈਕਟਰ ਦੇ ਵਿੱਚੋਂ ਨਹੀਂ ਵਰਤਦੇ ਜੀ।
ਜੀ ਉਹ ਟਰੈਕਟਰ ਦੇ ਵਿੱਚੋਂ ਨਹੀਂ ਵਰਤਦੇ,
ਇਹ ਹਾਈਡ੍ਰੋਲਿਕ ਤੇਲ ਵੀ ਵੱਖਰਾ ਲਾਉਣਾ ਆ। ਆਹ ਇਹਦੇ ਸਪਰੈਡਰ ਡਿਸਟ੍ਰੀਬਿਊਟਰ ਹੋ ਗਏ ਸਾਰੇ।
ਡਿਸਟ੍ਰੀਬਿਊਟਰ ਆ, ਮਤਲਬ ਟਰੈਕਟਰ ਦੇ ਅੰਦਰ ਵਾਲਾ ਗੇਅਰ ਵਾਲਾ ਤੇਲ ਨਹੀਂ ਵਰਤਣਾ ਆਪਾਂ
ਹਾਂਜੀ, ਗੇਅਰ ਵਾਲਾ ਤੇਲ ਨਹੀਂ ਵਰਤਦੇ ਜੀ ਆਪਾਂ, ਅਲੱਗ ਤੋਂ ਲਾਉਂਦੇ ਆ। ਇਹ ਗੇਅਰ ਵਾਲਾ ਤੇਲ ਨਾ, ਇਹ ਪੰਪ ਜਿਹੜਾ ਹਾਈਡ੍ਰੋਲਿਕ ਲਾਈਨ ਕਾਫੀ ਖਰਾਬ ਹੋ ਜਾਂਦੇ ਨੇ ਜੀ ਫਿਰ।
ਜੀ। ਜੀ।
ਹਾਂਜੀ, ਉੱਦਾਂ ਉੱਦਾਂ ਚੱਲੀ ਆ।
ਹੂੰ ਤੇ
ਇਹ ਤੋਂ ਬਾਅਦ ਅੱਗੇ ਪੇਂਟ ਤੇ ਆ ਜਾਂਦਾ ਜੀ ਅੱਗੇ ਕੰਮ,
ਅੱਛਾ, ਇੱਥੇ ਇਧਰਲੇ ਪਾਸੇ ਪੇਂਟ ਹੋ ਜਾਣਾ, ਉਧਰਲੇ ਪਾਸੇ ਪੇਂਟ ਵੱਜ ਕੇ ਤੇ ਇਹਨੇ ਜ਼ਿਮੀਦਾਰ ਵਾਸਤੇ ਰੈਡੀ ਹੋ ਕੇ
ਇੱਧਰ ਪੇਂਟ ਹੋ ਜਾਂਦਾ ਜੀ ਅੱਗੇ। ਹਾਂਜੀ ਹਾਂ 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 ਹਾਂਜੀ, ਜਿਵੇਂ ਹੁਣ ਆਹ ਪੇਂਟ ਹੋ ਕੇ ਖੜ ਗਈ ਮਸ਼ੀਨ ਇੱਥੇ ਆ ਕੇ, ਇਹ ਤੋਂ ਬਾਅਦ ਇਹਦੀ ਫਿਟਿੰਗ ਹੋ ਜਾਣੀ ਹੈ।
ਜੀ ਇਸ ਤੋਂ ਬਾਅਦ ਇਹਦੀ ਫਿਟਿੰਗ ਹੋ ਜਾਣੀ ਹੈ।
ਹਾਂਜੀ ਹਾਂ
ਇੱਥੇ ਖੋਲ ਕੇ ਪੇਂਟ ਹੋਣੀ ਆ ਸਾਰੀ।
ਹਾਂਜੀ, ਸਾਰੇ ਸਾਰੇ ਜਿੰਨੇ ਇੱਕ ਹੋਰ ਵੀ ਵੱਡੀ ਗੱਲ ਆ, ਜਿਹੜੇ ਸਾਡੇ ਹੋਰ ਉੱਤੇ ਅਟੈਚਮੈਂਟ ਹੁੰਦੀ ਹੈ ਨਾ ਪ੍ਰੋਜੈਕਟਾਂ ਦੀ, ਉਹ ਸਾਰਾ ਅਸੀਂ ਪਾਊਡਰ ਕੋਟਿੰਗ ਕਰਾਉਂਦੇ ਆ।
ਜੀ ਜੀ
ਅਸੀਂ ਮੇਨ ਚਾਸੀ ਇੰਜਨ ਇਹ ਰੰਗ ਕਰਦੇ ਆ, ਲੇਕਿਨ ਜਿਹੜੇ ਆ ਆਪਣਾ ਆਹ ਸਿਸਟਮ ਲੱਗਿਆ ਹੋਇਆ ਸਾਰੇ, ਇਹ ਸਾਰੇ ਪਾਊਡਰ ਕੋਟਿੰਗ ਹੈ।
ਜੀ ਇਹ ਪਾਊਡਰ ਕੋਟ ਹੋਣੀ
ਹਾਂ, ਪਾਊਡਰ ਕੋਟਿੰਗ ਹੈ। ਆਹ ਦੇਖੋ ਕਲਰ, ਕਲਰ ਦੀ ਪੂਰੀ ਸ਼ਾਈਨਿੰਗ ਹੋਊਗੀ।
ਜੀ,
ਪਾਊਡਰ ਕੋਟਿੰਗ ਦੀ ਖਾਸੀਅਤ ਹੈ ਛੇਤੀ ਲਹਿੰਦਾ ਨਹੀਂਗਾ।
ਲੈਂਦਾ ਨਹੀਂਗਾ ਇਹ ਤਾਂ ਮੈਂ ਥੋੜੇ ਮਾਰੀ ਚੱਲ, ਲੈਂਦਾ ਨਹੀਂ।
ਜਿੰਨ ਹਾਂ, ਜਦੋਂ ਅਸੀਂ ਇੱਕ ਮਸ਼ੀਨ ਫਿੱਟ ਕਰ ਲੈਂਦੇ ਆ, ਸਾਰੀਆਂ ਚੀਜ਼ਾਂ ਉਹਤੇ ਕੱਸ ਲਈਆਂ, ਉਹ ਤੋਂ ਉਤਾਰ ਦਿੰਦੇ ਆ, ਉਤਾਰ ਕੇ ਉਹ ਪਾਊਡਰ ਕੋਟਿੰਗ ਕਰਾ ਲਈਆਂ, ਬਾਕੀ ਚਾਸੀ ਰੰਗ ਕਰਕੇ ਫਿਰ ਫਿੱਟ ਕਰ ਦਿੰਦੇ ਆ ਸਾਰੇ।
ਇਹ ਕੇਰਾਂ ਉਧਰੋਂ ਬਣ ਕੇ ਆ ਜਾਣੀ ਆ, ਫੇਰ ਫੇਰ ਖੁੱਲਣੀ ਆ, ਫੇਰ ਰੰਗ ਹੋਣਾ, ਫੇਰ ਫੇਰ ਕਸੀ ਜਾਣੀ, ਫੇਰ ਦੁਬਾਰਾ ਫਿਟਿੰਗ ਹੋਣੀ, ਫੇਰ ਫਿਟਿੰਗ ਹੋ ਕੇ ਫਿਰ ਬਾਹਰ ਜ਼ਿਮੀਦਾਰ ਵਾਸਤੇ ਨਿਕਲ ਜਾਣੀ।
ਫਿਰ ਫਿਰ ਫਿਟਿੰਗ ਹੋਣੀ ਆ, ਹਾਂ ਦੁਬਾਰੇ ਫਿਟਿੰਗ ਹੋਣੀ ਆ। ਹਾਂ ਹਾਂਜੀ ਹਾਂ, ਫਿਰ ਨਿਕਲ
ਇਹ ਇੰਨੇ ਸਾਰੇ ਪ੍ਰੋਸੈਸ ਨੂੰ ਪੰਦਰਾਂ ਦਿਨ ਲੱਗ ਜਾਂਦੇ ਆ, ਪੰਦਰਾਂ ਦਿਨ ਲੱਗ ਜਾਂਦੇ ਆ।
ਲੱਗ ਜਾਂਦੇ। ਹਾਂਜੀ ਹਾਂਜੀ
ਜਦੋਂ ਮਤਲਬ ਬਈ ਜੋ ਅੱਜ ਬਣ ਰਿਹਾ ਹਨਾ, ਇਹ ਐਵੇਂ ਲੱਗਦਾ ਸੀ ਕਿਤੇ ਸੀਗਾ ਦਿਮਾਗ ਦੇ ਵਿੱਚ ਵੀ ਯਾਰ ਵੀ ਇੰਨੀ ਵੱਡੀ ਫੈਕਟਰੀ ਡਿਵੈਲਪ ਹੋ ਜਾਊਗੀ ਇੰਨੇ ਬੰਦਿਆਂ ਨੂੰ, ਕਿਉਂਕਿ ਕਿਸੇ ਵਕਤ ਤੁਸੀਂ ਪੀਟੀਈ ਫੰਡ ਤੇ ਟੀਚਰ ਸੀ
ਹਾਂਜੀ। ਨਹੀਂ ਨਹੀਂ ਨਹੀਂ, ਮੈਂ ਹਾਂ ਮੈਂ ਸੱਤ ਹਜ਼ਾਰ ਰੁਪਏ ਦੇ ਕੰਮ ਕਰਦਾ ਸੀ।
ਹਨਾ।
ਹੁਣ ਪੇ ਇਹਨਾਂ ਦੀ ਠੇਕੇਦਾਰਾਂ ਦੀ ਜੋੜ ਕੇ ਸੋਲਾਂ ਸਤਾਰਾਂ ਲੱਖ ਬਣ ਜਾਂਦੀ ਹੈ ਮਹੀਨੇ ਦੀ।
ਹਾਂ ਵੀ ਇੰਨੀ ਇੰਨੀ ਤਨਖਾਹ ਦੇਣੀ ਆ, ਸਾਰੇ ਆਪਰੇਟਰ ਇੰਜੀਨੀਅਰ ਕਿੰਨੇ ਹਨਾ, ਵੀ ਕਿੰਨਾ ਸਾਰਾ ਆਹ ਸਿਸਟਮ ਆਪਦਾ ਹੀ ਲਾ ਲਿਆ ਕਟਿੰਗ ਕੁਟਿੰਗ ਵਾਲਾ।
ਹਾਂਜੀ ਹਾਂ ਹਾਂਜੀ ਹਾਂ ਹਾਂਜੀ ਹਾਂ ਹਾਂ ਹਾਂਜੀ ਹਾਂ, ਲੇਜ਼ਰ ਲਾਈ ਆ ਜੀ। ਫਿਰ ਮਸ਼ੀਨਰੀ ਵੀ ਨਾਲ ਉੱਦਾਂ ਦੀ ਮਸ਼ੀਨਰੀ ਲਾਉਣੀ ਪੈਂਦੀ ਨਵੀਂ ਤਕਨੀਕ ਦੀ ਫਿਰ ਸਾਰੀ।
ਆ ਕੱਲ ਨੂੰ ਕੋਈ ਮੰਨ ਕੇ ਚੱਲੋ ਪਾਰਟ ਕਿਸੇ ਦਾ ਖਰਾਬ ਹੋ ਗਿਆ ਤਾਂ ਪਾਰਟ ਉਹਨੂੰ ਉਹੀ ਨੰਬਰ ਦਾ ਮਿਲ ਤਾਂ ਜਾਊਗਾ ਨਾ ਘੱਟੋ ਘੱਟ।
ਹਾਂਜੀ ਹਾਂਜੀ ਹਾਂ, ਇਹ 'ਚ ਸੌਖਾ ਬਹੁਤ ਹੈ ਜੀ, ਮਸ਼ੀਨ ਦੀ ਸਫਾਈ ਬਹੁਤ ਹੋ ਜਾਂਦੀ ਹੈ ਜੀ। ਮੰਨ ਲਓ ਕੋਈ ਕਿੱਥੇ ਤੱਕ ਆਮ ਕੱਟ ਕੇ ਲਾਉਣਾ ਮੋੜ ਕੇ ਜੀ, ਇਹ ਹੁਣ ਮਸ਼ੀਨ ਨੇ ਲੇਜ਼ਰ ਹੈ ਜੀ ਇਹ, ਇਹਨਾਂ ਨੇ ਮੰਨ ਲਓ ਐਮ ਐਮ ਦੇ ਵਿੱਚ ਵੀ ਫਰਕ ਨਹੀਂ ਪਾਉਂਦੀ ਕਿਸੇ ਤਰ੍ਹਾਂ ਦਾ।
ਹੂੰ ਹੂੰ ਹਾਂ
ਹੁਣ ਮੇਰੇ ਕੋਲ ਬਾਹਠ ਪੈਂਹਠ ਬੰਦੇ ਕੰਮ ਕਰਦੇ ਆ ਜੀ ਇਸ ਟਾਈਮ।
ਹੂੰ ਵੀ ਮਤਲਬ ਕੱਲ ਨੂੰ ਹਾਂ ਤੁਸੀਂ ਇਹ ਦੇਖ ਲਓ ਵੀ ਇੱਕ ਬੰਦੇ ਨੇ ਜਦੋਂ ਇੱਕ ਮੈਂ ਇੱਕ ਗੱਲ ਮੈਨੂੰ ਤੁਹਾਡੀ ਹੋਰ ਚੇਤੇ ਆਈ, ਕਹਿੰਦੇ ਜਦੋਂ ਮਾਸਟਰ ਸੀ ਉਦੋਂ ਵੀ ਇੱਕ ਸੀਡੀ ਡਿਵੈਲਪ ਕਰ ਲਈ ਸੀਗੀ ਵੀ ਸੌਖਾ ਕਰਨ ਵਾਲਾ ਕੇਸ।
ਹਾਂਜੀ ਹਾਂਜੀ ਹਾਂ, ਉਹ ਹੈਗੀ ਆ ਸੀਡੀ, ਤੁਹਾਨੂੰ ਮੈਂ ਦਿਖਾਊਂਗਾ। ਹਾਂ, ਉਦੋਂ ਮੈਂ ਮੈਥ ਸਬਜੈਕਟ ਸੀ ਮੇਰੇ ਕੋਲ, ਤਾਂ ਮੈਂ ਮੈਂ ਐਕਚੁਅਲੀ ਟਿਊਸ਼ਨ ਦਾ ਜ਼ਮਾਨਾ ਵੀ ਹੁੰਦਾ ਸੀ।
ਹਾਂਜੀ ਹਾਂਜੀ ਜੀ।
ਮੇਰੇ ਕੋਲ ਜਵਾਕ ਆਉਣੇ, ਕੁੜੀਆਂ ਦਸਵੀਂ ਦੀਆਂ ਆਉਣੀਆਂ, ਪੰਜ ਪੰਜ ਛੇ ਛੇ ਵਜੇ ਉੱਠ ਕੇ ਜੀ। ਮੈਂ ਖੈਰ ਵਧੀਆ ਗੱਲ ਨਹੀਂ ਇਹ, ਸਵੇਰੇ ਸਵੇਰੇ ਉੱਠਣਾ ਬੱਚਿਆਂ ਨੇ।
ਜੀ ਜੀ ਜੀ
ਮੈਂ ਇੱਕ ਚੀਜ਼ ਐਸੀ ਦੇ ਦੀ ਜਿਹੜਾ ਜਵਾਕ ਘਰੇ ਬੈਠਾ ਪੜ੍ਹੇ।
ਜੀ
ਮੈਂ ਪੂਰਾ ਮੈਥ ਟੈਂਥ ਔਰ ਏਟਥ ਕਲਾਸ ਦਾ, ਦੋਨੋਂ ਕਲਾਸਾਂ ਦਾ ਮੈਥ ਸੋਲਵ ਕਰਕੇ ਇੱਕ ਡੀਵੀਡੀ 'ਚ ਪਾਤਾ।
ਜੀ ਹਾਂਜੀ
ਪੈਂਤੀ ਛੱਤੀ ਘੰਟਿਆਂ ਦਾ ਪ੍ਰੋਜੈਕਟ ਆ।
ਹਾਂ
ਮਤਲਬ ਬੱਚਾ ਘਰੇ ਆਪਦੇ ਡੀਵੀਡੀ ਪਲੇਅਰ ਤੇ ਲਾਵੇ, ਘਰੇ ਪੜ੍ਹੇ, ਉਹਨੂੰ ਕੋਈ ਮਤਲਬ
ਹੂੰ ਛੱਤੀ ਘੰਟਿਆਂ ਦੇ ਵਿੱਚ ਦਸਵੀਂ ਦਾ ਸਾਰਾ ਮੈਥ ਸਿੱਖ ਲੂ।
ਸਾਰਾ ਮੈਥ ਸੋਲਵ ਕਰਤਾ। ਬਹੁਤ ਸਕੂਲਾਂ 'ਚ ਚੱਲੀ ਆ ਜੀ ਉਹ ਡੀਵੀਡੀ।
ਹਾਂ ਹਾਂ
ਪ੍ਰਿੰਸੀਪਲਾਂ ਦੇ ਫੋਨ ਆਉਂਦੇ ਰਹੇ ਮੈਨੂੰ ਵੀ ਸਾਡੇ ਮੈਥ ਟੀਚਰ ਹੈ ਨਹੀਂ, ਤੇਰੀ ਡੀਵੀਡੀ ਨੇ ਪੜ੍ਹਾ ਰਹੇ ਹਾਂ ਅਸੀਂ।
ਤੁਸੀਂ ਤੁਸੀਂ ਦੇਖ ਲਓ ਵੀ ਕਮਾਲ ਦੀ ਗੱਲ ਇਹ ਆ ਵੀ ਜਦੋਂ ਕੋਈ ਬੰਦਾ ਹੈਗਾ ਨਾ ਜਿਹੜਾ ਡਿਵੈਲਪਰ ਆ, ਉਹ ਹਰੇਕ ਚੀਜ਼ ਦੇ ਵਿੱਚ ਹੀ ਡਿਵੈਲਪਰ ਆ ਯਾਰ, ਉਹਨੇ ਕਰ ਹੀ ਲੈਣਾ ਹੁੰਦਾ।
ਹਾਂ ਹਾਂਜੀ,
ਸਾਰਿਆਂ ਨੂੰ ਪਹਿਲਾਂ ਆਹ ਚੀਜ਼ ਬਣੀ ਤੁਹਾਡੇ ਕੋਲ
ਪਹਿਲੀ ਚੀਜ਼ ਇਹ ਬਣੀ ਜੀ। ਅੱਜ ਵੀ ਇਹ ਆਲੂ ਵਾਲੇ ਫਾਰਮਰ ਦੀ ਪਹਿਲੀ ਪਸੰਦ ਇਹ ਆ।
ਜੀ।
ਅੱਜ ਨਕੋਦਰ ਦੇ ਏਰੀਏ ਦੇ ਵਿੱਚ ਜਿੰਨੇ ਲੋਕ ਫਾਰਮਰ ਨੇ ਆਲੂ ਵਾਲੇ, ਉਹਨਾਂ ਕੋਲੇ ਜਾਂਦਾ ਆਪਣਾ ਇਹ ਟਰੈਕਟਰ ਪੰਤਾਲੀ ਫਾਰਮ ਟਰੈਕ ਟਰੈਕਟਰ। ਇਹਨੂੰ ਚੱਕ ਕੇ ਛੇ ਸੌ ਲੀਟਰ ਨੂੰ ਵੱਟਾਂ ਦੇ ਵਿੱਚ ਬੜੇ ਆਰਾਮ ਨਾਲ ਚੱਲਦਾ।
ਇਹਦੇ ਪਿੱਛੇ ਆਟੋਮੈਟਿਕ ਗੰਨ ਲੱਗੀ ਹੋਈ ਹੈ।
ਹੂੰ ਓਹੋ, ਐਂ ਵਾਲੀ
ਹਾਂ ਹਾਂ, ਇਹ ਆਟੋ ਰੋਟੇਟ ਗੰਨ ਹੈ ਜੀ, ਪਚਵੰਜਾ ਫੁੱਟ ਇਹਨੇ ਕਵਰ ਕਰਨਾ, ਖੇਤ ਦੇ ਵਿੱਚ ਚਾਰ ਹੀ ਚੱਕਰ ਲਾਉਣੇ ਆ।
ਜੀ। ਜੀ।
ਸਾਰੇ ਫੈਨ ਨੇ ਉਹ ਏਰੀਏ ਦੇ ਬੰਦੇ, ਨਕੋਦਰ ਦੇ ਆਲੂਆਂ ਦੇ ਫਾਰਮਰ ਨੇ ਜਿਹਨੇ ਇਹ ਚੀਜ਼ ਦੇ। ਇੱਕ ਦਿਨ ਦੇ ਵਿੱਚ ਸੱਠ ਕਿੱਲੇ ਸਪਰੇਅ ਕਰ ਲੈਂਦਾ ਜੀ ਇਕੱਲਾ ਬੰਦਾ।
ਹੂੰ ਹਾਂ ਹਾਂ,
ਐਟ ਏ ਟਾਈਮ ਕੋਈ ਬਿਮਾਰੀ ਦਾ ਅਟੈਕ ਹੋ ਗਿਆ ਤਾਂ, ਕਿਉਂਕਿ ਆਲੂ ਇੱਕ ਤੁਹਾਡੇ ਘੋੜਿਆਂ ਦੀ ਤਰ੍ਹਾਂ ਹੀ ਆਈਟਮ ਐਸੀ ਹੈਗੀ ਵੀ ਉਹਨੂੰ ਵੀ ਐ ਨਹੀਂ ਪਤਾ ਕਦੋਂ ਕਿਹੋ ਜਿਹੀ ਕਿਸ ਤਰ੍ਹਾਂ ਦੀ, ਹਾਂ, ਸਾਂਭਣਾ ਪੈਣਾ ਜੀ।
ਰਾਤੇ ਰਾਤ ਸਾਂਭਣਾ ਪੈਣਾ ਯਾਰ ਇਹ ਤਾਂ।
ਤਾਂ
ਹੋਰ ਨਹੀਂ ਤਾਂ ਯਾਰ ਬੰਦਾ ਡੀਏਪੀ ਦੀ ਘੋਲ ਕੇ ਸਪਰੇਅ ਕਰਨੀ ਆ ਕੋਈ, ਮੰਨ ਕੇ ਚਲੋ ਬੰਦੇ ਨੂੰ ਐਂ ਲੱਗਦਾ ਵੀ ਰਾਤ ਕੋਰਾ ਪੈ ਗਿਆ ਪਾਣੀ ਵੱਲੋਂ, ਨਹੀਂ ਤਾਂ ਕੋਈ ਤਾਜ਼ੇ ਪਾਣੀ ਦੀ ਵੀ ਬੰਦੇ ਨੂੰ ਕਈ ਵਾਰੀ ਸਪਰੇਅ ਕਰਨੀ ਪੈ ਜਾਂਦੀ ਕੁਛ ਏਰੀਏ ਤੇ, ਅਗਲਾ ਦਾ ਯਾਰ ਮਾੜਾ ਜਿਹਾ ਮਾਰ ਦਿਓ, ਭਾਫ ਜੀ ਉੱਡਣ ਲੱਗ ਜੂ।
ਹਾਂ ਬਿਲਕੁਲ ਜੀ, ਹਾਂ ਹਾਂ, ਬਿਲ ਬਿਲਕੁਲ ਜੀ, ਹਾਂ ਹਾਂ ਹੈਗਾ ਜੀ। ਤਾਂ ਇਹ ਬਹੁਤ ਛੇਤੀ ਤੇ ਫਾਸਟ ਹੋਣ ਵਾਲਾ ਕੰਮ ਹੈ ਜੀ। ਬਸ ਇਹ ਆਪਣਾ ਸਪਰੈਡਰ ਆ ਗਿਆ, ਇਹ ਲੋਹੇ ਦੇ ਟੈਂਕ 'ਚ ਵੀ ਆਉਂਦਾ, ਪਲਾਸਟਿਕ ਦੇ ਟੈਂਕ 'ਚ ਵੀ ਆਉਂਦਾ।
ਹੂੰ ਇਹ ਇਹ ਕੱਲੇ ਕੱਲੇ ਵੀ ਦੇ ਦਿੰਦੇ ਆ?
ਇਹ ਟਰੈਕਟਰ, ਹਾਂ, ਇਹ ਟਰੈਕਟਰ ਮਾਊਂਟਡ ਆ, ਮਤਲਬ ਟਰੈਕਟਰ ਦੇ ਮਗਰ ਪਾਓ। ਇੱਕ ਹੋਰ ਤੁਹਾਨੂੰ ਗੱਲ ਦੱਸੂਗਾ, ਇਹ ਆਪਣਾ ਸਪਰੈਡਰ ਟੈਸਟਿੰਗ ਹੋਇਆ ਵਾ ਹਿਸਾਰ ਯੂਨੀਵਰਸਿਟੀ ਤੋਂ, ਸਬਸਿਡੀ ਵੀ ਪਾਸ ਹੈ।
ਹੂੰ ਹੂੰ
ਤੇ ਜੇ ਅੱਜ ਪੰਜਾਬ ਗਵਰਨਮੈਂਟ ਸਪਰੈਡਰ ਤੇ ਸਬਸਿਡੀ ਪਾਸ ਕਰਦੀ ਹੈ ਤਾਂ ਆਪਣੇ ਸਬਸਿਡੀ 'ਚ ਪਾਸ ਹੈ।
ਅੱਛਾ ਜੀ, ਇਹ ਆਊਗਾ, ਇਹਦਾ ਬਿੱਲ ਦੇ ਕੇ ਆਪਾਂ ਨੂੰ ਸਬਸਿਡੀ ਮਿਲੂਗੀ?
ਹਾਂਜੀ, ਆਪਾਂ ਸਬਸਿਡੀ ਮਿਲੂਗੀ।
ਮਿਲੂਗੀ
ਦੂਸਰੀ ਗੱਲ ਜਿਹੜੀ ਆਪਣੀ ਉਹ ਸਾਡੇ ਨਾਮ ਵਾਲੀ ਮਸ਼ੀਨ ਦੀ ਗੱਲ ਕਰਦੇ ਹੋ, ਆਪਣਾ ਸਾਰੇ ਮੰਨ ਲਈਏ ਟੋਟਲੀ ਮਸ਼ੀਨ ਲਾਈ ਹੈ ਫੋਰ ਵੀਲ ਡਰਾਈਵ, ਉਹ ਮੈਂ ਤੁਹਾਨੂੰ ਗੱਲ ਦੱਸਣ ਭੁੱਲ ਗਿਆ, ਇਹ ਆਪਣੀ ਮਸ਼ੀਨ ਸਬਸਿਡੀ ਪਾਸ ਵੀ ਹੈ।
ਜੀ। ਅੱਛਾ ਜੀ।
ਹਾਂ, ਮੈਂ ਟੈਸਟਿੰਗ ਕਰਾ ਚੁੱਕਿਆ ਮਸ਼ੀਨ ਦੀ, ਹਿਸਾਰ ਯੂਨੀਵਰਸਿਟੀ ਤੋਂ ਮੇਰੀ ਟੈਸਟਿੰਗ ਹੋਈ ਹੈ।
ਵੀ
ਇਹ ਜਿੰਨਾ ਫਾਰਮਰਾਂ ਦੀਆਂ ਭਰੀਆਂ ਹੋਈਆਂ ਇਹਦੇ ਵਿੱਚ, ਮੰਨ ਲਓ ਜਿਹਨੇ ਬੰਦੇ ਨੇ
ਜਿਹੜੀਆਂ ਹੁਣ ਫਾਰਮਰ ਦੀਆਂ ਭਰੀਆਂ ਵੀਆਂ ਜੀ।
ਜੀ
ਉਹਦੇ ਵਿੱਚ ਇੱਕ ਹੋਰ ਸੀ, ਲੋਕ ਕਨਫਿਊਜ਼ ਹੋ ਗਏ ਸੀ।
ਜੀ।
ਇੱਕ ਸੀਗਾ ਉਹਦੇ ਵਿੱਚ ਟਰੈਕਟਰ ਮਾਊਂਟਡ ਸਪਰੇਅ ਪੰਪ, ਉਹ ਨਹੀਂ ਆਊਗਾ ਇਹਦੇ 'ਚ।
ਜੀ ਜੀ।
ਇੱਕ ਸੀਗਾ ground high clearance boom sprayer, ਜਿਹੜੇ ਬੰਦੇ ਨੇ ਉਹ ਭਰਿਆ ਸੀ, ਇਹ ground high clearance boom sprayer ਦੇ ਨਾਮ ਤੇ ਆਉਂਦਾਗਾ।
ਅੱਛਾ ਜੀ। ਜੀ
ਜਿੰਨਾ ਬੰਦੇ ਦੀ ਸਬਸਿਡੀ ਭਰੀ ਹੋਈ ਆ, ਅਗਰ ਉਹ ਨਿਕਲ ਆਉਂਦੀ ਆ ਤਾਂ ਇਹ ਆਪਣਾ ਮਸ਼ੀਨ ਅਪਰੂਵਡ ਆ ਉਹਦੇ ਵਿੱਚ, ਤਾਂ ਉਹਨੂੰ ਸਬਸਿਡੀ ਮਿਲੂਗੀ।
ਜੀ ਜੀ।
ਲੇਡੀਜ਼ ਦੇ ਨਾਮ ਤੇ ਮਿਲੂਗੀ ਚਾਰ ਲੱਖ ਰੁਪਈਆ, ਜੈਂਟਸ ਦੇ ਨਾਮ ਤੇ ਮਿਲੂਗੀ ਤਿੰਨ ਲੱਖ ਵੀਹ ਹਜ਼ਾਰ ਰੁਪਈਆ।
ਹੂੰ
ਮੀਨ ਜੇ ਕੋਈ ਕੰਪਨੀ ਨੇ ਟੈਸਟ ਨਹੀਂ ਕਰਾਇਆ, ਮੇਰਾ ਇਹ ਵੀ ਟੈਸਟ ਕਰਾਇਆ ਹੋਇਆ, ਯੂਨੀਵਰਸਿਟੀ ਤੋਂ ਟੈਸਟ ਹੈ।
ਇਹ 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 ਜਦੋਂ ਜਦੋਂ ਹੀ ਜੇ ਪੰਜਾਬ ਗਵਰਨਮੈਂਟ ਜਾਂ ਪੰਜਾਬ ਦੇ ਵਿੱਚ ਸਬਸਿਡੀ ਮਿਲਦੀ ਆ, ਕੱਢੀ ਵੀ ਆ, ਤਾਂ ਮਤਲਬ ਇਹ ਤੋਂ ਮਿਲੂ, ਇਹ ਤੇ ਮਿਲੂਗੀ।
ਆਈ ਵੀ ਹੈ, ਕੱਢੀ ਵੀ ਹੁਣ ਇਤਕੀ, ਹਾਂ ਹਾਂ ਮਿਲੂਗੀ ਇਹ ਤੇ,
ਤੇ ਇਹਦਾ ਵੀ ਬਿੱਲ ਦੇਵੋਗੇ?
ਇਹਦਾ ਵੀ ਬਿੱਲ ਦੇਵਾਂਗੇ, ਉਹਦਾ ਵੀ ਬਿੱਲ ਦੇਵਾਂਗੇ।
ਇਹਦਾ ਵੀ ਬਿੱਲ ਦੇਵਾਂਗੇ, ਉਹਦਾ ਵੀ ਬਿੱਲ ਦੇਵਾਂਗੇ, ਉਹਦਾ ਵੀ ਬਿੱਲ ਦੇਵਾਂਗੇ ਜੀ।
ਹਾਂਜੀ ਹਾਂ, ਇਸ ਵਾਰ ਗਵਰਨਮੈਂਟ ਨੇ ਕੱਢੀ ਆਪਣੀਆਂ ਨੇ, ਪੰਜਾਬ ਗਵਰਨਮੈਂਟ ਦੀਆਂ ਨਾ boom spray, high clearance boom spray ਦੇ ਨਾਮ ਤੇ ਸਬਸਿਡੀ ਆਈ ਸੀ। ਬਹੁਤੇ ਲੋਕਾਂ ਨੂੰ ਨਹੀਂ ਪਤਾ ਲੱਗਿਆ ਉਹਦਾ, ਥੋੜੇ ਦਿਨ ਹੀ ਪੋਰਟਲ ਖੁੱਲ੍ਹਾ, ਲੇਕਿਨ ਉਹ ਸਮੈਮ ਦੇ ਵਿੱਚ ਸੀ, ਤਾਂ ਉਹ ਜਦੋਂ ਪੋਰਟਲ ਬੰਦ ਹੋ ਗਿਆ ਕਾਫੀ ਲੋਕਾਂ ਨੂੰ ਉਦੋਂ ਬਾਅਦ ਪਤਾ ਲੱਗਿਆ ਫਿਰ।
ਜੀ ਜੀ ਜੀ। ਹੂੰ
ਲੇਕਿਨ ਉਹ ਜਿਨ੍ਹਾਂ ਨੇ ਉਹ ਭਰੀ ਹੋਈ ਹੈ ਤਾਂ ਉਹਨੂੰ ਅਸੀਂ ਬਿੱਲ ਦੇ ਕੇ ਦੇ ਸਕਦੇ।
ਹਾਂ, ਹਾਈ ਕਲੀਅਰੈਂਸ ਬੂਮ ਸਪਰੇ,
ਹਾਂਜੀ, high clearance boom, ground high clearance boom sprayer ਦੇ ਨਾਮ ਤੇ ਹੈ।
ਇਹ ਕਿੰਨੀ ਕਲੀਅਰੈਂਸ ਹੈ ਇਹਦੀ ਥੱਲਿਓਂ?
ਇਹ ਛਿਆਲੀ ਇੰਚ ਹੈ ਜੀ।
ਛਿਆਲੀ ਇੰਚ ਆ।
ਹਾਂਜੀ ਹਾਂ,
ਜੇ ਮਤਲਬ ਇਹਦੇ ਟਾਇਰ ਵੱਡੇ ਪੈ ਸਕਦੇ ਆ ਹੋਰ ਕਲੀਅਰੈਂਸ ਕਰਨਾ?
ਟਾਇਰ ਵੈਸੇ ਸਟੈਂਡਰਡ ਸਾਈਜ਼ ਇਹੀ ਹੈ ਜੀ, ਵੱਡੇ ਨਹੀਂ ਪੈਣਗੇ ਟਾਇਰ ਇਹਨੂੰ, ਕਿਉਂਕਿ ਜਿਉਂ-ਜਿਉਂ ਵੱਡੇ ਪਾਈ ਜਾਵਾਂਗੇ ਕੋਈ ਨਾ ਕੋਈ ਹੋਰ
ਅੱਛਾ, ਫਿਰ ਉਹ ਡੋਲੂਗਾ ਨਹੀਂ, ਇਹਦੇ ਨਾਲੋਂ ਇਹਦੇ ਵੱਡੇ ਆ ਜੀ।
ਇਹ ਫਰਕ ਹੈ ਜੀ ਬਹੁਤੇ। ਹੁਣ ਹਾਂ, ਮੇਨ ਗੱਲ ਟਾਇਰਾਂ ਦੀ ਕਰ ਲਈਏ ਆਪਾਂ। ਆਹ ਟਾਇਰ ਹੈਗਾ ਜੀ ਇੱਕ ਸੌ ਵੀਹ ਨੱਬੇ ਸਵੀ ਹਵਾ ਵਾਲਾ ਟਾਇਰ ਆ, ਉਹ ਹੈਗਾ ਵਿਦਆਊਟ ਹਵਾ।
ਜੀ ਜੀ ਜੀ
ਕਾਫੀ ਫਾਰਮਰ ਉਹਨੂੰ ਪਸੰਦ ਕਰਦਾ, ਕਾਫੀ ਇਹਨੂੰ।
ਜੀ
ਇਹਦਾ ਕਾਰਨ ਇਹ ਥੋੜਾ ਜਿਹਾ ਖੁੱਭਦਾ ਜ਼ਿਆਦਾ, ਪਤਲਾ ਹੋਣ ਕਰਕੇ ਇਹਦੀ ਖੁੱਭਣ ਦੀ ਸ਼ਿਕਾਇਤ ਘੱਟ ਆ।
ਜੀ
ਜਿਹੜੀ ਸਾਨੂੰ ਇਸ ਵਾਰ ਮਾਰ ਗਈਆਂ ਆਪਣੇ ਇੱਕ ਸੌ ਅੱਸੀ ਪਚਾਸੀ ਮਸ਼ੀਨਾਂ ਚੱਲਦੀਆਂ ਨੇ ਇਹਦੇ ਨਾਲ ਦੀਆਂ, ਉਹਨਾਂ ਦੀ ਬਸ ਜਿੰਨਾ ਕੋਲ ਅਸੀਂ ਆਹ ਟਾਇਰ ਪਾਇਆ ਸੀ ਉਹਦੀ ਕੋਈ ਵੀ ਸਾਨੂੰ ਕੰਪਲੇਂਟ ਨਹੀਂ ਆਈ, ਖੁੱਭਣ ਤੱਕ ਦੀ ਵੀ ਨਹੀਂ ਆਈ।
ਜੀ। ਅੱਛਾ ਜੀ।
ਕੋਈ ਉਹੀ ਮੰਨ ਲਓ ਕੋਈ ਅੰਡਰਗਰਾਉਂਡ ਵਾਲਾ ਗਾ ਜਾਂ ਕੋਈ ਟੋਆ ਗਾ, ਉੱਥੇ ਤਾਂ ਖੁੱਭ ਜਾਂਦੀ ਸੀ ਇਹ, ਤੇ ਇਹ ਆਮ ਖੁੱਭ ਜਾਂਦਾ ਸੀ।
ਹੂੰ ਹਾਂ ਹਾਂ ਹਾਂ,
ਇਹ ਟਾਇਰ ਪਤਲਾ ਝੋਨੇ ਦੇ ਵਿੱਚ ਚੱਲਦਾ, ਖੁੱਭਦਾ ਗਾ ਖੁੱਭਦਾ ਗਾ।
ਮਤਲਬ ਇਹ ਖੁੱਬਦਾ ਸੀਗਾ।
ਹਾਂ, ਇੱਕ ਹੋਰ ਸੀ ਵੱਡੀ ਗੱਲ, ਜਿਹੜੇ ਜਿਵੇਂ ਆਪਾਂ ਕਹਿੰਦੇ ਨਵੇਂ ਨਵੇਂ ਬੰਦੇ ਆਉਂਦੇ ਆ, ਉਹਨਾਂ ਨੂੰ ਦਿੱਕਤ ਆਉਂਦੀ ਆ।
ਹੂੰ
ਜਿਹੜੇ ਬੰਦੇ ਨੂੰ ਅਸੀਂ ਪਿਛਲੇ ਸਾਲ ਬਣਾ ਕੇ ਦਿੱਤੇ ਸੀ ਸਪਰੇਅ ਪੰਪ, ਉਹ ਐਕਸਪਰਟ ਹੋ ਗਏ, ਉਹਨਾਂ ਦੀ ਕੋਈ ਫੋਨ ਨਹੀਂ ਆਇਆ ਵੀ ਸਾਡੇ ਟਰੈਕਟਰ ਖੁੱਬੇ ਨੇ।
ਹੂੰ ਹੂੰ ਹੂੰ
ਜਿਹੜੇ ਐਤਕੀ ਲੈ ਕੇ ਗਏ ਨੇ ਉਹ ਖੁੱਭ ਗਏ। ਇਹ ਅਗਲੀ ਵਾਲੀ ਇਹਨਾਂ ਦੀ ਕੰਪਲੇਂਟ ਆਉਂਦੀ, ਕਿਉਂਕਿ ਆਪਾਂ ਕੋਈ ਵੀ ਕੰਮ ਕਰਦੇ ਆ, ਜਦੋਂ ਬੰਦਾ ਉਹਨੂੰ ਇੱਕ ਵਾਰ ਵਰਤ ਲੈਂਦਾ, ਬਹੁਤੇ ਬੰਦੇ ਲੀਹ ਚੇਂਜ ਕਰ ਦਿੰਦੇ ਸੀ, ਬਹੁਤੇ ਬੰਦੇ ਲੀਹ ਨਹੀਂ ਚੇਂਜ ਕਰਦੇ, ਉਸੇ ਲੀਹ 'ਚ ਦੁਬਾਰੇ ਦੁਬਾਰੇ ਆਉਣ ਨਾਲ ਖੁੱਭ ਜਾਂਦਾ ਸੀ।
ਹੂੰ
ਮੈਂ ਕਿ ਜਦੋਂ ਕੋਈ ਬੰਦਾ ਕੰਮ ਕਰਦਾ ਉਹਦਾ ਐਕਸਪੀਰੀਅੰਸ ਹੋ ਜਾਂਦਾ, ਨੈਕਸਟ ਟਾਈਮ ਉਹ ਉਹਦੀ ਦਿੱਕਤ ਨਹੀਂ ਆਉਂਦੀ, ਇਹ ਚੀਜ਼ ਹੋ ਜਾਂਦੀ ਹੈ ਜੀ।
ਨਹੀਂ ਆਉਂਦੀ। ਹਾਂ, ਬਹੁਤ ਫਰਕ ਪੈਂਦਾ ਹੌਲੀ ਹੌਲੀ ਯਾਰ, ਬੰਦਾ ਨਿੱਤ ਯਾਰ ਸਿੱਖਦਾ ਯਾਰ।
ਬੰਦਾ ਤਾਂ ਸਿੱਖਦਾ ਜੀ, ਖੁੱਬਦੇ ਹੁੰਦੇ ਸੀ, ਹਾਂ, ਕਿੰਨੇ ਟਰੈਕਟਰ ਕੀ ਕੁਛ ਹੁੰਦਾ ਸੀ, ਹਨਾ, ਨਹੀਂ ਖੁੱਬਦਾ, ਬਸ ਉਹੀ ਕਾਰਨ ਇਹਦੇ 'ਚ ਹੈ।
ਪਹਿਲੀਆਂ ਚ ਕੱਦੂ ਚ ਬਹੁਤ ਖੁੱਬੇ ਯਾਰ ਲੋਕਾਂ ਨੂੰ, ਕਿੰਨੇ ਕਿੰਨੇ ਬੈੜ ਪਾਉਣੇ ਪਏ। ਹੁਣ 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 ਕਿਸੇ ਦਾ ਨਹੀਂ ਖੁੱਬਦਾ, ਤਾਂ ਹੌਲੀ ਹੌਲੀ ਸਾਰਾ ਕੁਝ ਡਿਵੈਲਪ ਹੋ ਜਾਂਦਾ।
ਹਾਂ, ਤੇ ਫਿਰ ਵੀ ਅਸੀਂ ਨਾਲ ਦੀ ਨਾਲ ਇਹ 'ਚ ਸੁਧਾਰ ਕਰਦੇ ਗਏ। ਮੰਨ ਲਓ ਖੁੱਭ ਜਾਂਦਾ ਸੀ, ਪਹਿਲਾਂ ਲੋਕ JCB ਨਾਲ ਕੱਢਦੇ ਸੀ, ਮੰਨ ਲਓ ਖੁੱਭ ਗਿਆ, JCB ਨਾਲ ਕੱਢ ਦਿੰਦਾ, ਤੋੜ ਦਿੰਦਾ ਅਗਲਾ, ਕਿਉਂਕਿ JCB ਨੇ ਤਾਂ ਖਿੱਚ ਲੈਣਾ, ਇਹਦੀ ਲਿੱਗ ਵਿੱਚ ਖੁੱਭੀ ਹੋਈ ਹੈ, ਤੋੜ ਦੇਣੀ ਹੈ।
ਹੂੰ ਹੂੰ
ਤਾਂ ਉਹ ਤੋਂ ਬਾਅਦ ਫਿਰ ਅਸੀਂ ਨਾਲ ਹੀ ਜੈਕ ਦਿੱਤੇ ਨੇ ਵੀ ਕਿਸੇ ਬੰਦੇ ਨੂੰ ਇਦਾਂ ਦੀ ਜ਼ਰੂਰਤ ਨਾ ਪਵੇ JCB ਪਾਉਣ ਦੀ, ਜੈਕ ਦੇ ਥੱਲੇ ਕੁਛ ਲਾਓ ਤੇ ਚੱਕੋ ਤੇ ਟਾਇਰ ਪਾ ਕੇ ਕੱਢ ਕੇ ਲੈ ਜਾਓ, ਆਰਾਮ ਨਾਲ ਨਿਕਲ ਜਾਂਦੀ ਹੈ ਮਸ਼ੀਨ।
ਠੀਕ ਹੈ ਜੀ। ਹੂੰ ਲੈ ਵੀ ਜੇ ਕੋਈ ਸੱਜਣ, ਕੋਈ ਵੀ ਸੱਜਣ ਆ ਜਿਹੜਾ ਉਹ ਮਾਸਟਰ ਮਾਈਂਡ ਵਾਲਿਆਂ ਤੋਂ ਲੈਣਾ ਚਾਹੁੰਦਾ ਬੂਮ ਸਪਰੇ, ਤਾਂ ਸਭ ਤੋਂ ਵੱਡੀ ਗੱਲ ਇਹ ਆ ਵੀ ਇਹ ਬੰਦਿਆਂ ਦਾ ਜਿਹੜਾ ਸਬਸਿਡੀ ਪਾਸ ਆ, ਇਹ ਜਦੋਂ ਵੀ ਤੁਹਾਡੀ ਸਬਸਿਡੀ ਆਈ, ਇਹਨਾਂ ਦਾ ਤਾਂ ਜਿਹੜਾ ਸਪਰੇਡਰ ਆ, ਜਿਹੜਾ ਨਿੱਕਾ ਜਿਹਾ ਸਪਰੇਡਰ ਆ, ਉਹ ਵੀ ਸਬਸਿਡੀ ਪਾਸ ਆ। ਜੇ ਕਿਸੇ ਸੱਜਣ ਦੀ ਨਿਕਲੀ ਹੋਈ ਆ ਤਾਂ ਉਹ ਵੀ ਬਾਈ ਹੁਣਾਂ ਨਾਲ ਸੰਪਰਕ ਕਰ ਸਕਦੇ ਆ। ਬਾਕੀ ਬਾਈ ਇੱਕ ਗੱਲ ਰਹਿ ਗਈ ਕਰਨ ਵਾਲੀ ਮਾਸਟਰ ਜੀ, ਇਹਦੀ ਜ਼ਿੰਮੇਵਾਰੀ ਕਿੰਨੇ ਚਿਰ ਦੀ ਰਹਿੰਦੀ ਆ ਤੁਹਾਡੀ, ਵੀ ਤੁਸੀਂ ਕਿੰਨੇ ਚਿਰ ਲਈ ਜ਼ਿੰਮੇਵਾਰ, ਤੁਹਾਡੀ ਕੰਪਨੀ ਕਿੰਨੇ ਚਿਰ ਲਈ ਜ਼ਿੰਮੇਵਾਰ ਖੜੀ ਹੈ?
ਹਾਂਜੀ, ਹਾਂ, ਜ਼ਿੰਮੇਵਾਰੀ ਦੀ ਗੱਲ ਬਹੁਤ ਵਧੀਆ ਗੱਲ ਕੀਤੀ ਹੈ ਜੀ ਇਹ ਤੁਸੀਂ।
ਜੀ
ਇਹਦੇ ਵਿੱਚ ਦੋ ਤਿੰਨ ਗੱਲਾਂ ਨੇ ਜੀ ਜਿਹੜੀਆਂ ਪੁਆਇੰਟ ਧਿਆਨ ਦੇਣ ਵਾਲੇ ਨੇਗੇ।
ਜੀ
ਮੰਨ ਲਓ ਜਿਹੜੀ ਤਾਂ ਹਾਈਡ੍ਰੋਲਿਕ ਲਾਈਨ ਆ ਉਹ ਕ੍ਰਿਟੀਕਲ ਹੁੰਦੀ ਆ, ਉਹਦੀ ਸਾਡੀ ਛੇ ਮਹੀਨੇ ਦੀ ਤਾਂ ਸੀਜ਼ਨ ਦੀ ਮੰਨ ਲਓ ਜਾਂ ਛੇ ਮਹੀਨੇ ਲਈ ਪੂਰੀ ਗਾਰੰਟੀ ਹੈ ਜੀ।
ਜੀ
ਕੋਈ ਮੋਟਰ ਖਰਾਬ ਹੋ ਜੇ, ਕੋਈ ਡਿਸਟ੍ਰੀਬਿਊਟਰ ਖਰਾਬ ਹੋ ਜੇ, ਕੋਈ ਆਰਬਿਟਰੋਲ ਖਰਾਬ ਹੋ ਜੇ, ਉਹ ਅਸੀਂ ਬਦਲ ਕੇ ਨਵਾਂ ਦੇਵਾਂਗੇ।
ਜੀ ਜੀ
ਲੇਬਰ ਸਾਡੀ ਇੱਕ ਸਾਲ ਤੱਕ ਫ੍ਰੀ ਰਹਿੰਦੀ ਹੈ।
ਜੀ
ਕਿਤੇ ਵੀ ਸਾਡੇ ਕੋਲ ਤਿੰਨ ਗੱਡੀਆਂ ਚੱਲਦੀਆਂ ਜੀ, ਕਿਤੇ ਵੀ ਸਾਨੂੰ ਕੋਈ ਡਿਮਾਂਡ ਕਰਦਾ, ਇੱਕ ਦਿਨ ਲੇਟ ਹੋ ਜਾਂਦਾ, ਕਈ ਵਾਰੀ ਬੰਦੇ ਕਿਸੇ ਪਾਸੇ ਹੋਰ ਗਏ ਨੇ, ਦੋ ਜਾਂ ਇੱਕ ਦਿਨ ਇਸ ਤੋਂ ਵੱਧ ਅਸੀਂ ਲੇਟ ਨਹੀਂ ਹੋਣ ਦਿੰਦੇ, ਅਗਲੇ ਨੂੰ ਸਰਵਿਸ ਦੇ ਕੇ ਆਉਂਦੇ ਆ।
ਜੀ ਜੀ ਜੀ
ਨਾਰਮਲ ਚੱਲਦੇ ਨੂੰ ਟੈਕਨੀਕਲ ਕੋਈ ਫਾਲਟ ਆ ਗਿਆ, ਉਹ ਅਸੀਂ ਜ਼ਿੰਮੇਵਾਰ ਹਾਂ ਸਾਲ ਤੱਕ ਆ।
ਜੀ ਜੀ
ਸਾਡਾ ਜਿਵੇਂ ਫੋਰ ਬਾਈ ਫੋਰ ਗੇਅਰ ਆ, ਉਹਦੀ ਗਰੰਟੀ ਹੈ ਜੀ।
ਜੀ
ਮੰਨ ਲਓ ਜਦੋਂ ਬੰਦੇ ਨੇ ਫੀਲਡ ਦੇ ਵਿੱਚ ਖੁਬੋ ਲਿਆ, ਉੱਥੇ ਜਾ ਕੇ ਥੋੜ੍ਹਾ ਜਿਹਾ ਕੇਸ ਫਸ ਜਾਂਦਾ ਹੈਗਾ।
ਜੀ
ਮੰਨ ਲਓ ਖੁਬੋ ਕੇ ਬਹੁਤੇ ਬੰਦੇ ਤਾਂ ਇਹਨੂੰ ਕੱਢ ਲੈਂਦੇ ਤਕਨੀਕ ਨਾਲ, ਬਹੁਤੇ ਬੰਦੇ JCB ਜੂਸੀਬੀ ਪਾ ਕੇ ਜਦੋਂ ਖੜਦੇ ਆ ਜੀ, ਹੁਣ ਉੱਥੇ ਤਾਂ ਨਵੇਂ ਟਰੈਕਟਰ ਵੀ ਟੁੱਟ ਜਾਂਦੇ ਜੀ।
ਹੂੰ
ਉਦੋਂ ਕੋਈ ਪਾਰਟ ਦੀ ਤੋੜ ਫੋੜ ਹੁੰਦੀ ਹੈਗੀ, ਉਹ ਪਾਰਟ ਦੇ ਅਸੀਂ ਪੈਸੇ ਲੈਂਦੇ ਆ ਤੇ ਬਦਲ ਉਹ ਵੀ ਦਿੰਦੇ ਆ ਅਸੀਂ ਸਰਵਿਸ।
ਹੂੰ ਬਦਲੋ ਵੀ ਦਿੰਦੇ।
ਉਹ ਵੀ ਨਹੀਂ, ਸਾਡੇ ਕੋਲ ਪੰਜ ਸਾਲ ਪਹਿਲਾਂ ਮਸ਼ੀਨਾਂ ਚੱਲਦੀਆਂ ਸੀ, ਉਹਨਾਂ ਦੀ ਵੀ ਸਰਵਿਸ ਕਰਕੇ ਦਿੰਦੇ ਆ। ਉਹਨਾਂ ਦੀ ਲੇਬਰ ਲੱਗ ਜਾਂਦੀ ਹੈ, ਪਾਰਟ ਲੱਗ ਜਾਂਦਾ ਸੀ, ਗੱਡੀ ਦਾ ਖਰਚਾ। ਹੁਣ ਇੱਕ ਚੀਜ਼ ਹੋਰ ਹੈ, ਗੱਡੀ ਦਾ ਖਰਚਾ ਅਸੀਂ ਲੈਂਦੇ ਆ ਜੀ ਜ਼ਰੂਰ, ਕਿਉਂਕਿ ਉਹ ਲੈਣ ਦਾ ਕਾਰਨ ਵੀ ਤੁਹਾਨੂੰ ਹੁਣ ਵੀਡੀਓ 'ਚ ਹੀ ਦੱਸ ਦਿੰਦਾ।
ਹੂੰ
ਵੈਸੇ ਉਹ ਗੱਲ ਇਦਾਂ ਦੀ ਹੋਈ ਆ ਵੀ ਮੰਨ ਕੇ ਬੰਦੇ ਨੂੰ ਦਸ ਰੁਪਏ ਕਿਲੋਮੀਟਰ ਅਸੀਂ ਗੱਡੀ ਦਾ ਖਰਚਾ ਲੈਂਦੇ ਆ। ਕੀ ਹੁੰਦਾ ਕਈ ਵਾਰੀ ਅਸੀਂ ਸ਼ੁਰੂ 'ਚ ਕੀ ਕੀਤਾ, ਮੰਨ ਲਓ ਗੱਡੀ ਦਾ ਖਰਚਾ ਨਹੀਂ ਲੈਂਦੇ ਤਾਂ ਫਿਰ ਬਹੁਤੇ ਜ਼ਿਮੀਂਦਾਰ ਤਾਂ ਵਿਚਾਰੇ ਕੰਮਾਂ 'ਚ ਉਲਝੇ ਹੋਏ ਹੁੰਦੇ ਨੇ, ਡਰਾਈਵਰ ਸਰੈਵਰ ਉਹਨਾਂ ਦੇ ਕੰਮ ਕਰਦੇ ਜੀ।
ਜੇ ਦੋ ਨਟ ਖੁੱਲ ਗਏ ਨਾ, ਨਟ ਵੀ ਖੁੱਲ ਗਏ ਬਾਈ ਯਾਰ, ਨਟ ਖੁੱਲੇ ਪਏ ਨੇ ਯਾਰ, ਜ਼ਿੰਮੇਵਾਰੀ ਆ ਜਾ। ਫਿਰ ਉਹ ਦਸ ਮੈਨੂੰ ਨਟ ਵੀ ਮੰਨ ਲਓ ਕੋਈ ਸੌ ਕਿਲੋਮੀਟਰ ਦੋ ਸੌ ਕਿਲੋਮੀਟਰ ਨਟ ਕੱਸਣ ਜਾਣਾ ਪੈਂਦਾ ਜੀ, ਫਿਰ ਉਹ ਦਸ ਰੁਪਏ ਕਿਲੋਮੀਟਰ ਖਰਚਾ ਹੁੰਦਾ। ਫਿਰ ਅਗਲਾ ਕਹਿੰਦਾ ਯਾਰ ਨਟ ਤਾਂ ਕੱਸ ਲਾ ਯਾਰ ਆਪ।
ਹੂੰ
ਮੇਨ ਪਾਰਟ ਹੋਇਆ ਉਦੋਂ ਸੱਦੋ, ਉਦੋਂ ਅਸੀਂ ਹਾਜ਼ਰ ਹਾਂ ਜੀ, ਕਿਉਂਕਿ ਹੁਣ ਇੰਨੀਆਂ ਮਸ਼ੀਨਾਂ ਚੱਲਣੀਆਂ, ਸਰਵਿਸ ਦੇਣੀ, ਸਰਵਿਸ ਤੋਂ ਅਸੀਂ ਕਿਤੇ ਨਾ ਨੁੱਕਰ ਨਹੀਂ ਕਰਦੇ।
ਹੂੰ
ਦੋ ਦਿਨ ਲੱਗ ਜਾਂਦੇ ਆ, ਇੱਕ ਦਿਨ ਲੇਟ ਹੋ ਜਾਂਦਾ ਜ਼ਰੂਰ, ਪਰ ਅਸੀਂ ਸਾਲ ਭਰ ਤੱਕ ਸਾਡੀ ਲੇਬਰ ਫ੍ਰੀ ਹੈ ਜੀ, ਤੇ ਗੱਡੀ ਦਾ ਖਰਚਾ ਲੱਗਣਾ ਦਸ ਰੁਪਏ ਕਿਲੋਮੀਟਰ।
ਜੀ।
ਹਾਈਡ੍ਰੋਲਿਕ ਲਾਈਨ ਛੇ ਮਹੀਨੇ ਤੱਕ ਸਾਡੀ ਫੁੱਲ ਗਾਰੰਟੀ ਹੈ, ਕੋਈ ਚੀਜ਼ ਫਟ ਜਾਂਦੀ ਅਸੀਂ ਬਦਲ ਕੇ ਨਵੀਂ ਦੇਵਾਂਗੇ। ਬਾਕੀ ਪਾਰਟਾਂ ਦੇ ਵਿੱਚ ਜ਼ਿੰਮੇਵਾਰੀ।
ਬਹੁਤ ਬਹੁਤ ਮਿਹਰਬਾਨੀ ਜੀ, ਬਹੁਤ ਚੰਗਾ ਲੱਗਿਆ ਬਾਈ ਮਿਲ ਕੇ। ਮੈਨੂੰ ਲੱਗਦਾ ਨੌਜਵਾਨਾਂ ਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ ਹੋਊਗਾ ਇਸ ਨੌਜਵਾਨ ਤੋਂ ਕਿ ਭਾਈ ਜੇ ਕੋਈ ਬੰਦਾ ਤੁਹਾਡੇ ਕੋਲ ਕ੍ਰੀਏਟਿਵ ਹੈਗਾ ਨਾ ਮਾਈਂਡ, ਤਾਂ ਤੁਸੀਂ ਬਹੁਤ ਕੁਝ ਕਰ ਸਕਦੇ ਆ।